ਕਿਸੇ ਸਮੇਂ ਹੁੰਦੇ ਸੀ ਸੌ ਤੋਂ ਵੱਧ ਵਿਆਹ। Punjab Hoshiarpur ਦੇ ਇੱਕ ਅਜਿਹੇ ਪਿੰਡ ਦੇ ਵਿੱਚ ਤੁਹਾਨੂੰ ਦੋਸਤੋ ਲੈ ਕੇ ਜਾ ਰਹੇ ਹਾਂ ਜੋ ਕਿ ਕਿਸੇ ਸਮੇਂ ਬਹੁਤ ਵੱਡਾ ਸ਼ਹਿਰ ਹੋਇਆ ਕਰਦਾ ਸੀਗਾ। ਚਾਰ ਚੁਫੇਰਿਆਂ ਤੋਂ ਇਹ ਜੋ ਪਿੰਡ ਆ ਜੰਗਲ ਦੇ ਨਾਲ ਘਿਰਿਆ ਹੋਇਆ, ਜੰਗਲੀ ਜਾਨਵਰਾਂ ਦਾ ਇਸ ਪਿੰਡ ਦੇ ਵਿੱਚ ਖਤਰਾ ਹੈ। ਤੁਹਾਨੂੰ ਪਹੁੰਚ ਕੇ ਇੱਥੇ ਇਦਾਂ ਲੱਗੇਗਾ ਵੀ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਵਾਪਸ ਆ ਗਏ ਹੋ। ਵੀਡੀਓ ਦੇ ਕੁਝ ਜ਼ਰੂਰੀ ਹਿੱਸੇ ਆ ਜੋ ਉਹ ਮੈਂ ਕੱਟ ਕੇ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਰੱਖੇ ਆ ਤਾਂ ਕਿ ਤੁਸੀਂ ਘੱਟ ਸਮੇਂ ਦੇ ਵਿੱਚ ਪੂਰੀ ਜਾਣਕਾਰੀ ਲੈ ਸਕੋ, ਅਗਰ ਤੁਸੀਂ ਫੁੱਲ ਵੀਡੀਓ ਨਹੀਂ ਦੇਖਣਾ ਚਾਹੁੰਦੇ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਚਾਰ ਪੰਜ ਮਿੰਟ ਦੀ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਵੀਡੀਓ ਨਾ ਦੇਖਣੀ ਪਵੇ ਤੇ ਤੁਹਾਨੂੰ ਜਾਣਕਾਰੀ ਵੀ ਮਿਲ ਜਾਵੇ। ਸੋ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ।
ਜੀ ਇਹ ਹੈਗੇ ਜਾਨਵਰ ਬਾਘ ਬਹੁਤ ਹਨ।
ਅੱਛਾ ਜੀ।
ਹਾਂਜੀ, ਬਾਘ ਤਾਂ ਦਿਨਾਂ ਹੀ ਬੁੜਕਦੇ ਫਿਰਦੇ ਇੱਧਰ ਜੰਗਲਾਂ ਵਿੱਚ।
ਅੱਛਾ ਜੀ।
ਹਾਂਜੀ, ਉੱਧਰ ਬਾਘ ਬਹੁਤ ਹੈਗੇ, ਮਤਲਬ ਹੋਰ ਵੀ ਜਾਨਵਰ ਬਹੁਤ ਹੈਗੇ, ਸਾਂਭਰ ਬਹੁਤ ਹੈਗੇ।
ਅੱਛਾ ਜੀ।
ਹੋਰ ਸਾਰੇ ਉਰਾ ਪਰਾ ਬਹੁਤ ਹੈ। ਹੁਣ ਸ਼ਿਕਾਰ ਮਾਰਨਾ ਬੰਦ ਹੈ ਨਾ।
ਅੱਛਾ।
ਤੇਂਦੂਆ ਜਿਹੜਾ ਹੁੰਦਾ ਉਹਦੇ ਵਿੱਚ ਹੁੰਦੀਆਂ ਟਿੱਕੀਆਂ ਨਿੱਕੀਆਂ ਗੋਲ ਗੋਲ।
ਅੱਛਾ ਜੀ, ਠੀਕ ਹੈ ਜੀ।
ਤਾਂ ਜਿਹੜਾ ਬਾਘ ਹੁੰਦਾ ਉਹਦੇ ਵਿੱਚ ਬਿੱਲੀ ਵਾਂਗੂ ਮਝੀਰਾਂ ਜਿਹੀਆਂ ਹੁੰਦੀਆਂ ਲਕੀਰਾਂ।
ਅੱਛਾ, ਲਕੀਰਾਂ ਹੁੰਦੀਆਂ।
ਅਸੀਂ ਦੇਖਿਆ, ਅਸੀਂ ਸ਼ੇਰ ਵੀ ਦੇਖੇ, ਬਾਘ ਵੀ ਦੇਖੇ ਹੋਣਗੇ।
ਅੱਛਾ ਜੀ।
ਵੀ ਇੱਕੋ ਟਾਈਮ ਦੇ ਵਿੱਚ ਇੰਨੇ ਵਿਆਹ ਹੁੰਦੇ ਸੀ?
ਸਰ, ਸਾਡੀ ਹੋਸ਼ 'ਚ ਤਾਂ ਹੋਇਆ ਨਹੀਂ ਉੱਦਾਂ। ਪਹਿਲਾਂ ਪਹਿਲਾਂ ਜਿਹੜੇ ਪਹਿਲਾਂ ਬਜ਼ੁਰਗ ਸੀ ਨਾ, ਅਸੀਂ ਇੱਧਰੋਂ ਹਿਮਾਚਲ ਤੋਂ ਵਿਆਹੇ ਆ ਨਾ, ਸਾਡੇ ਬਾਬੇ ਹੋਣੀ ਵੀ ਇੱਥੇ ਆਉਂਦੇ ਨੇ, ਦਾਦੀ ਬਾਬਾ ਹੋਣੀ।
ਅੱਛਾ ਜੀ, ਠੀਕ ਹੈ, ਠੀਕ
ਉਹ ਵੀ ਕਹਿੰਦੇ ਸਾਨੂੰ ਮੰਗੋਲ ਇੱਧਰ ਸ਼ਹਿਰ ਪੈਂਦਾ ਸੀ, ਗੁੱਜਰਾਂ ਦਾ ਸ਼ਹਿਰ ਹੁੰਦਾ ਸੀ ਉੱਧਰ, ਬਾਬੇ ਭਰਥਰੀ ਦੀ ਜਗ੍ਹਾ ਵਾ ਇੱਧਰ।
ਠੀਕ ਹੈ ਜੀ।
ਜਾਨਵਰ ਬਥੇਰੇ ਹੈਗੇ, ਸਾਂਭਰ ਬਥੇਰੇ, ਸੂਰ ਬਥੇਰੇ, ਬਾਘ ਬਾਘ ਵੀ ਬਥੇਰੇ ਹੈ।
ਅੱਛਾ ਜੀ, ਬਾਘ ਹੈਗੇ ਆ ਨਾ ਜੀ ਇੱਥੇ।
ਹਾਂਜੀ।
ਤੇ ਵੈਸੇ ਕਿਹੜਾ ਜਾਨਵਰ ਜ਼ਿਆਦਾ ਨੁਕਸਾਨ ਕਰਦਾ ਜੀ ਖੇਤਾਂ ਵਗੈਰਾ ਦਾ, ਜਿੱਦਾਂ ਤੁਸੀਂ ਆਪਣੇ?
ਖੇਤਾਂ ਦਾ ਇਹ ਸਾਂਭਰ।
ਅੱਛਾ, ਸਾਂਭਰ ਜ਼ਿਆਦਾ ਕਰਦਾ ਜੀ।
ਆਹੋ, ਇੱਕ ਬਾਂਦਰ।
ਹੂੰ ਹੂੰ ਹੂੰ।
ਇਹ ਰਾਤੀ ਦੇ ਦਿਨੇ ਨੂੰ ਬਾਂਦਰ ਤਾਂ ਰਾਤੀ ਨੂੰ ਸਾਂਭਰ।
ਸਾਂਭਰ, ਠੀਕ ਹੈ, ਠੀਕ ਹੈ।
ਹਾਂ।
ਕੀਤਾ ਮਾਤਾ ਜੀ ਨੂੰ ਵੀ ਚਾਹ ਪਾਣੀ ਤੁਸੀਂ ਰਹਿਣ ਦਿਓ, ਠੀਕ ਹੈ। ਬੜਾ ਮਨਾ ਕਰਨ ਦੇ ਬਾਵਜੂਦ ਵੀ ਬੜਾ ਵਧੀਆ ਇਹਨਾਂ ਦਾ ਸੁਭਾਅ ਆ, ਨੇਚਰ ਦੇਖੋ ਕਿੰਨਾ ਵਧੀਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ <laughs> ਪਾਣੀ ਵੀ ਨਹੀਂ ਪੁੱਛਦਾ ਤੇ ਸਾਡੇ ਵਾਸਤੇ ਇਹਨਾਂ ਨੇ ਚਾਹ ਬਣਾ ਲਈ ਆ। ਤੇ ਠੰਡ ਵੀ ਬਹੁਤ ਸੀਗੀ, ਉਹ ਕਹਿੰਦੇ ਤੁਸੀਂ ਇੰਨੀ ਠੰਡ ਦੇ ਵਿੱਚ ਵੀਡੀਓ ਬਣਾ ਰਹੇ ਆ, ਤੁਸੀਂ ਆਏ ਆ ਇੱਥੇ, ਤੇ ਉਹਨਾਂ ਨੇ ਸਾਡੇ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ।
ਹਾਂ, ਇਹਨਾਂ ਨੂੰ ਯਾਰ ਮੁੰਡੇ ਨੂੰ
ਤੇ ਆ ਚਾਹ ਪਾਣੀ ਤੁਹਾਡੇ ਸਾਹਮਣੇ ਹੀ ਆ, ਚਾਹ ਇਹਨਾਂ ਨੇ ਬਣਾਈ ਆ ਤੇ ਬਣਾ ਕੇ ਸਾਨੂੰ, ਅਸੀਂ ਹੁਣ ਪੀਣ ਲੱਗੇ ਆ ਜੀ।
ਪੀ ਲਈਏ।
ਤੇ ਚਾਹ ਪਾਣੀ ਪੀ ਲਈਏ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ।
ਅੱਛਾ, ਬਾਘ ਹੈਗਾ ਜੀ ਇੱਥੇ?
ਹਾਂਜੀ ਹਾਂਜੀ।
ਅੱਛਾ, ਨਹੀਂ ਵੈਸੇ ਮਤਲਬ ਕਹਿੰਦੇ ਆ ਜਾਂ ਮਤਲਬ ਹੈਗਾ ਜੀ?
ਨਹੀਂ, ਘੁੰਮਦਾ ਹੀ ਆ ਬਣ ਚ ਓਦਾਂ।
ਅੱਛਾ, ਬਾਣ 'ਚ ਹੈਗਾ ਆ ਮਤਲਬ ਲੋਕਾਂ ਮਤਲਬ ਫਿਰ ਥੋੜ੍ਹਾ।
ਹਾਂਜੀ ਹਾਂਜੀ।
ਨਹੀਂ, ਜਿੱਦਾਂ ਬਾਘ ਅਲੱਗ ਹੁੰਦਾ ਜੀ ਤੇ ਇੱਕ ਲੈਪੜ ਹੁੰਦਾ ਆ।
ਹਾਂਜੀ। ਤੰਦੂਆ।
ਹਾਂਜੀ, ਤੇਂਦੂਆ।
ਹਾਂ, ਉਹ ਵੀ ਤਾਂ ਕਈ ਵਾਰੀ ਆਈ ਜਾਂਦਾ ਇੱਧਰ, ਥੱਲੇ ਥੱਲੇ ਘੁੰਮਦਾ ਰਹਿੰਦਾ।
ਠੀਕ ਹੈ, ਠੀਕ
ਅੱਛਾ ਅੱਛਾ ਅੱਛਾ, ਮਤਲਬ।
ਇਹ ਇੱਕ ਤਾਂ ਤ- ਤੇਂਦੂਆ ਵੀ ਹੈਗਾ, ਦੂਜਾ ਇਹ ਸਹਿੰਬਰ ਸੁੰਬਰ ਨੇਗੇ, ਗਊਆਂ ਨੇਗੀਆਂ, ਦੂਈਆਂ ਅਵਾਰਾ ਪਸ਼ੂ ਨੇਗੇ।
ਠੀਕ ਠੀਕ ਹੈ ਜੀ।
ਤਾਂ ਹੋਰ ਪ- ਜ਼ਿਆਦਾ ਇਹੀ ਹੈ ਬਣੇ ਵਿੱਚ ਜਿਹੜੇ ਥੰਬਰ ਨੇ ਹੈਗੇ ਨੇ ਨਾ, ਤਕਾਣਾ ਸੰਧਿਆ ਸਵੇਰੇ ਚ ਘੁੰਮਦੇ ਗੇ ਆਹੋ, ਬਸ ਮਾੜੇ ਮੋਟੇ ਪਸ਼ੂਆਂ ਨੂੰ ਖਾ ਲੈਂਦੇ ਆ ਬੱਚੇ।
ਮਤਲਬ ਕਿ ਅੱਛਾ, ਹਨਾ, ਅੱਛਾ, ਘੁੰਮਦੇ ਆ, ਮਤਲਬ ਨਜ਼ਰ ਆ ਸਕਦੇ ਆ। ਅੱਛਾ ਅੱਛਾ, ਪਸ਼ੂ
ਚ ਵੈਸੇ ਜੰਗਲ 'ਚ ਤਾਂ ਜਾਨਵਰ ਕਾਫੀ ਹੈਗੇ ਆ।
ਕਿਹੜੇ ਕਿਹੜੇ ਜਾਨਵਰ ਆ ਜਿੱਦਾਂ?
ਟਾਈਗਰ ਵੀ ਹੈ ਜੈਸਾ, ਸਾਂਭਰ ਹੈਗਾ ਜਿੱਦਾਂ ਜਿਹਨੂੰ ਬਾਰਾਂਸਿੰਗਾ ਕਹਿੰਦੇ ਆਪਾਂ, ਸੂਰ ਵੀ ਹੈਗੇ ਆ।
ਠੀਕ ਆ, ਠੀਕ ਆ, ਸਾਂਬਰ ਹੈਗਾ। ਠੀਕ ਆ, ਠੀਕ
ਹਾਂਜੀ, ਆਹੀ ਹੈ ਜ਼ਿਆਦਾ ਜਾਨਵਰ, ਵੈਸੇ ਘਰਾਂ ਲਾਗੇ ਨਹੀਂ ਆਉਂਦੇ ਹੈਗੇ, ਜੰਗਲ 'ਚ ਹੀ ਹੈਗੇ।
ਜੋ ਇੱਕ ਉਹਦੇ ਪਰਲੀ ਸਾਈਡ ਹੈ, ਉਹ ਵੀ ਬਹੁਤ ਪੁਰਾਣਾ।
ਠੀਕ ਹੈ, ਠੀਕ ਹੈ।
ਉਹ ਵੀ ਮਤਲਬ ਹੈ ਨਹੀਂ ਤੋਂ ਪਹਿਲੇ ਬਾਅਦ 'ਚ ਹੀ ਨਿਕਲਿਆ ਉਹ ਵੀ।
ਦੋ ਖੂਹ ਆ ਮਤਲਬ?
ਹਾਂ, ਬਣਿਆ ਬਣਾਇਆ ਥਾ ਉਹ ਤਾਂ।
ਅੱਛਾ, ਬਣਿਆ ਬਣਾਇਆ ਸੀਗਾ।
ਬਣਿਆ, ਬਾਕੀ ਕੁਛ ਫਿਰ ਉਹਦਾ ਹੋਰ ਮਤਲਬ ਨਾ ਖੁਦਾਈ ਕਰਕੇ ਤੇ ਡੂੰਘਾ ਕੀਤਾ, ਤਾਂ ਉਹਦਾ ਵੀ ਪਾਣੀ ਫਿਰ ਮੰਦਰ ਵਰਤਦੇ ਰਹੇ।
ਠੀਕ ਹੈ, ਠੀਕ ਆ। ਹੈਰਾਨ ਕਰਨ ਦੇਣ ਵਾਲੀ ਚੀਜ਼ ਆ, ਚੌਹਾਲ ਡੈਮ ਦੇ ਲਾਗੇ ਇੱਕ ਦਰਖਤ ਜੋ ਕਿ ਬਿਲਕੁਲ ਕ੍ਰਿਸਮਸ ਟਰੀ ਬਣਿਆ ਹੋਇਆ, ਬਰਫ਼ ਦੇ ਨਾਲ ਲੱਦਿਆ ਹੋਇਆ ਦਰਖਤ ਆ, ਬਿਲਕੁਲ ਕੋਰੇ ਦੇ ਨਾਲ ਢੱਕ ਗਿਆ ਦਰਖਤ। ਇੱਥੇ ਇੱਕ ਬਜ਼ੁਰਗ ਨੂੰ ਵੀ ਆਪਾਂ ਪੁੱਛਿਆ, ਉਹਨਾਂ ਨੇ ਦੱਸਿਆ ਮੈਨੂੰ, ਬਹੁਤ ਹੈਰਾਨੀ ਵਾਲੀ ਗੱਲ ਆ, ਮੈਨੂੰ ਦੂਰੋਂ ਹੀ ਦਿਸਿਆ, ਮੈਂ ਸੋਚਿਆ ਤੁਹਾਨੂੰ ਦਿਖਾਇਆ ਜਾਵੇ। ਹੁਣ ਆਪਾਂ ਆਲੇ ਦੁਆਲੇ ਦਾ ਜਿਹੜਾ ਨੇਚਰ ਆ, ਜਿਹੜੀ ਆਲੇ ਦੁਆਲੇ ਦੀ ਜੋ ਸਿਨਰੀ ਆ, ਵਿਊ ਆ, ਆਪਾਂ ਦਿਖਾ ਦਿੰਨੇ ਤੁਹਾਨੂੰ। ਤੁਸੀਂ ਦੇਖ ਸਕਦੇ ਆ ਕਿੰਨਾ ਖੂਬਸੂਰਤ ਲੱਗ ਰਿਹਾ ਆ, ਧੁੱਪ ਚੜੀ ਹੋਈ ਆ ਤੇ ਕਿੰਨਾ ਖੂਬਸੂਰਤ ਲੱਗ ਰਿਹਾ ਏਰੀਆ। ਇਹ ਦੋਸਤੋ ਆਪਣੇ ਪੰਜਾਬ ਦਾ ਏਰੀਆ ਆ। ਸੋ ਦੋਸਤੋ, ਜਿੱਦਾਂ ਕਿ ਬਜ਼ੁਰਗਾਂ ਨੇ ਹੁਣੇ ਦੱਸਿਆ ਵੀ ਖੂਹ ਬਹੁਤ ਪੁਰਾਣੇ ਆ, ਆਪਾਂ ਪਿੱਛੇ ਪਿੰਡ 'ਚ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ। ਖੱਡ ਦੇ ਵਿੱਚ ਆ, ਆਲੇ ਦੁਆਲੇ ਤੁਸੀਂ ਦੇਖ ਸਕਦੇ ਪਹਾੜ ਆ। ਸੋ ਜਿੱਦਾਂ ਉਹਨਾਂ ਨੇ ਦੱਸਿਆ ਸੀ, ਆਪਾਂ ਅੱਗੇ ਵਧ ਰਹੇ ਹਾਂ, ਸਾਹਮਣੇ ਮੈਨੂੰ ਨਜ਼ਰ ਆ ਰਿਹਾ ਖੂਹ। ਸੋ ਦੋਸਤੋ, ਪਹੁੰਚ ਗਏ ਆਪਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਣੇ ਆ ਉਹ ਬਰਮੀ ਤੇ ਉਹ ਜਿਹੜਾ ਪ੍ਰਾਚੀਨ ਜਿਹੜਾ ਪੁਰਾਤਨ ਖੂਹ ਆ, ਜਿਹਨੂੰ ਕਿ ਇੱਥੇ ਦੇ ਮੰਦਿਰ ਵਾਸਤੇ ਵੀ ਵਰਤਿਆ ਜਾਂਦਾ ਸੀ, ਪਾਣੀ ਲੋਕ ਵੀ ਭਰਦੇ ਹੋਣਗੇ ਉਸ ਟਾਈਮ ਦੇ, ਬਹੁਤ ਪੁਰਾਣਾ ਖੂਹ ਆ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਮੇਰੀ YouTube family ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਆਪਾਂ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਕਿ ਸੁਣਨ ਨੂੰ ਆਇਆ ਕਿ ਇੱਕੋ ਦਿਨ ਦੇ ਵਿੱਚ ਇੱਕ ਸੌ ਸੱਠ ਬਰਾਤਾਂ ਨਿਕਲਦੀਆਂ ਹੁੰਦੀਆਂ ਸੀਗੀਆਂ। ਇਹ ਪਿੰਡ ਪਹਾੜੀ ਇਲਾਕੇ ਦੇ ਵਿੱਚ ਸਥਿਤ ਆ ਦੋਸਤੋ। ਪਹਿਲਾਂ ਇਹ ਇੱਕ ਸ਼ਹਿਰ ਹੁੰਦਾ ਸੀ ਬਹੁਤ ਵੱਡਾ, ਅੱਜ ਇਹ ਪਿੰਡ ਜੋ ਆ ਨਿੱਕਾ ਜਿਹਾ ਰਹਿ ਗਿਆ, ਛੋਟਾ ਜਿਹਾ ਰਹਿ ਗਿਆ, ਬਹੁਤ ਘੱਟ ਆਬਾਦੀ ਰਹਿ ਗਈ ਇਸ ਪਿੰਡ ਦੀ। ਪਿੰਡ ਹੈਗਾ ਜੰਗਲੀ ਏਰੀਏ ਦੇ ਵਿੱਚ ਆ, ਪਹਾੜਾਂ ਦੇ ਵਿੱਚ ਪਿੰਡ ਆ ਇਹ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਤੁਸੀਂ ਕਹੋਗੇ ਵੀ ਇਹ ਤਾਂ ਹਿਮਾਚਲ ਆ, ਕਿਉਂਕਿ ਹਿਮਾਚਲ ਦੇ ਏਰੀਏ ਦੇ ਵਿੱਚ ਇਦਾਂ ਦੇ ਘਰ ਹੁੰਦੇ ਆ ਤੇ ਇਦਾਂ ਦਾ ਏਰੀਆ ਹੁੰਦਾ ਆ। ਸੋ ਆਪਣੇ ਪੰਜਾਬ ਦੇ ਵਿੱਚ ਵੀ ਇਦਾਂ ਦੇ ਏਰੀਏ ਦੋਸਤੋ ਹੈਗੇ ਆ, ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਪਹਿਲੀਆਂ ਵੀਡੀਓ ਨੂੰ ਵੀ ਪਿਆਰ ਦਿੱਤਾ ਤੇ ਇਸ ਵੀਡੀਓ ਨੂੰ ਵੀ ਪਿਆਰ ਦਿਓ, ਤੁਹਾਡੇ ਸਾਥ ਦੇ ਨਾਲ ਹੀ ਆਪਾਂ ਅੱਗੇ ਵਧ ਰਹੇ ਹਾਂ। ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਤੇ ਉਹਨਾਂ ਤੱਕ ਜਾਵੇ ਜੋ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਇਦਾਂ ਦੇ ਏਰੀਏ ਨਹੀਂ ਹੈਗੇ। ਆਪਾਂ ਤੁਹਾਡੇ ਵਾਸਤੇ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤਾਂ ਕਿ ਤੁਸੀਂ ਵੀ ਹਿਮਾਚਲ ਦੇ ਨਜ਼ਾਰੇ ਪੰਜਾਬ ਦੇ ਵਿੱਚ ਲੈ ਸਕੋ। ਪੰਜਾਬ ਪਰ ਸਭ ਤੋਂ ਪਹਿਲਾਂ ਆਪਾਂ ਨੂੰ ਆਪਣਾ ਏਰੀਆ ਐਕਸਪਲੋਰ ਕਰਨਾ ਚਾਹੀਦਾ, ਆਪਣੇ ਪੰਜਾਬ ਨੂੰ ਐਕਸਪਲੋਰ ਕਰਨਾ ਚਾਹੀਦਾ। ਸਾਡਾ ਪੰਜਾਬ ਵੀ ਬਹੁਤ ਖੂਬਸੂਰਤ ਆ, ਹਿਮਾਚਲ ਵੀ ਖੂਬਸੂਰਤ ਆ। ਸੋ ਪਹਿਲੀ ਪਹਿਲ ਜਿਹੜੀ ਆਪਣੇ ਪੰਜਾਬ ਨੂੰ ਦੇਣੀ ਚਾਹੀਦੀ, ਆਪਣੇ ਏਰੀਆ ਨੂੰ ਦੇਣੀ ਚਾਹੀਦੀ ਹੈ, ਚਾਹੇ ਉਹ ਹਿਮਾਚਲ ਹੋਵੇ ਚਾਹੇ ਪੰਜਾਬ ਹੋਵੇ। ਸੋ ਤੁਸੀਂ ਸਪੋਰਟ ਕਰੋ ਦੋਸਤੋ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ।
ਹੁਣ ਆਪਾਂ ਚੱਲ ਪਏ ਹਾਂ ਦੋਸਤੋ। ਸਭ ਤੋਂ ਪਹਿਲਾਂ ਤੁਹਾਨੂੰ ਪਿੰਡ ਦੀ ਲੋਕੇਸ਼ਨ ਦੱਸ ਦਿੰਦੇ ਹਾਂ। ਪਿੰਡ ਹੁਸ਼ਿਆਰਪੁਰ ਤੋਂ ਚੌਹਾਲ ਡੈਮ, ਚੌਹਾਲ ਡੈਮ ਤੋਂ ਅੱਗੇ ਮੰਗੂਵਾਲ, ਮੰਗੂਵਾਲ ਦੇ ਵਿੱਚ ਹੀ ਇਹ ਨਾਰੀ ਪਿੰਡ ਪੈਂਦਾ ਦੋਸਤੋ। ਸੋ ਤੁਸੀਂ ਰਸਤਾ ਦੇਖ ਹੀ ਰਹੇ ਆ ਕਿੰਨਾ ਖਤਰਨਾਕ ਰਸਤਾ ਆ। ਜਦੋਂ ਵੀ ਆਉਣਾ ਪੂਰੇ ਧਿਆਨ ਦੇ ਨਾਲ ਆਉਣਾ ਦੋਸਤੋ, ਕਾਹਲੀ ਨਹੀਂ ਕਰਨੀ, ਕਿਉਂਕਿ ਰਸਤਾ ਬਹੁਤ ਖਤਰਨਾਕ ਆ, ਡੂੰਘਾਈ ਦੇ ਵਿੱਚ ਆ ਤੇ ਉਤਰਾਈ ਆ ਦੋਸਤੋ। ਜਦੋਂ ਆਪਾਂ ਕੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਲਿੱਪ ਕਰ ਜਾਂਦਾ ਮੋਟਰਸਾਈਕਲ, ਕਿਉਂਕਿ ਗੁਲਾਈ ਦੇ ਵਿੱਚ ਕੱਟ ਬਹੁਤ ਜ਼ਿਆਦਾ ਆ। ਸੋ ਜੇ ਆਪਾਂ ਗੱਲ ਕਰੀਏ ਵੀ ਪਿੰਡ ਦੇ ਵਿੱਚ ਕੀ ਕਰਨ ਲਈ ਜਾ ਰਹੇ ਆਪਾਂ, ਕਿਉਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਦੀ ਇਹ ਸੁਣ ਸੁਣਨ ਦੇ ਵਿੱਚ ਆਇਆ ਸੀ ਵੀ ਪਿੰਡ ਦੇ ਵਿੱਚ ਜੋ ਆ ਇੱਕੋ ਸਮੇਂ ਦੇ ਵਿੱਚ ਸੌ ਵਿਆਹ ਹੁੰਦੇ ਸੀ, ਸੌ ਤੋਂ ਵੱਧ ਵਿਆਹ, ਬਰਾਤਾਂ ਇੱਥੋਂ ਨਿਕਲਦੀਆਂ ਹੁੰਦੀਆਂ ਸੀ। ਕਿਸੇ ਟਾਈਮ 'ਤੇ ਇਹ ਜੋ ਪਿੰਡ ਆ ਇਹ ਇੱਕ ਸ਼ਹਿਰ ਦੀ ਤਰ੍ਹਾਂ ਹੁੰਦਾ ਸੀ। ਆਲੇ ਦੁਆਲੇ ਦੇ ਵੀ ਕਸਬੇ ਜਿੰਨੇ ਵੀ ਆ ਇਸ ਪਿੰਡ ਦੇ ਵਿੱਚ ਹੀ ਹੁੰਦੇ ਸੀ। ਇੱਕ ਸ਼ਹਿਰ ਟਾਈਪ ਇਹ ਪਿੰਡ ਹੁੰਦਾ ਸੀਗਾ, ਸੁਣਨ ਦੇ ਵਿੱਚ ਆਇਆ। ਅਤੇ ਪਿੰਡ ਹੈ ਵੀ ਕੁਦਰਤੀ ਇਲਾਕੇ ਦੇ ਵਿੱਚ ਆ, ਪਹਾੜੀ ਇਲਾਕੇ ਦੇ ਵਿੱਚ ਆ, ਆਪਣੇ ਪੰਜਾਬ ਦੇ ਜੰਗਲਾਂ ਦੇ ਵਿੱਚ ਆ। ਸੋ ਮੈਂ ਤੁਹਾਨੂੰ ਰਸਤਾ ਵੀ ਦਿਖਾ ਰਿਹਾ ਤਾਂ ਕਿ ਤੁਸੀਂ ਦੇਖ ਸਕੋ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ ਦੋਸਤੋ। ਜੰਗਲੀ ਜਾਨਵਰਾਂ ਦਾ ਵੀ ਬਹੁਤ ਖਤਰਾ ਆ, ਸੋ ਰਾਤ ਟਾਈਮ ਤੁਸੀਂ ਨਾ ਹੀ ਆਓ ਤਾਂ ਮੇਰੀ ਸਲਾਹ ਹੈ ਤੁਹਾਨੂੰ, ਨਾਈਟ ਦੇ ਟਾਈਮ ਨਹੀਂ ਆਉਣਾ ਦੋਸਤੋ, ਜਦੋਂ ਵੀ ਆਉਣਾ ਡੇ ਟਾਈਮ ਆਉਣਾ ਤੁਸੀਂ। ਸੋ ਚਲੋ ਹੁਣ ਆਪਾਂ ਤੁਹਾਨੂੰ ਸਿੱਧਾ ਡਾਇਰੈਕਟ ਪਿੰਡ ਦੇ ਵਿੱਚ ਲੈ ਕੇ ਚੱਲਦੇ ਹਾਂ ਦੋਸਤੋ।
ਹੁਣ ਆਪਾਂ ਨੂੰ ਇੱਕ ਬਜ਼ੁਰਗ ਬਾਰੇ ਪਤਾ ਲੱਗਾ ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਜਾਂਦੇ ਹਾਂ ਅੰਦਰ ਆਜੋ।
ਤੇ ਪਿੰਡ ਕਾਫੀ ਪੁਰਾਣਾ ਆ ਜਿੱਦਾਂ ਅਸੀਂ ਦੇਖਿਆ ਨਾ ਜੀ, ਤੇ ਅੱਜ ਕੱਲ ਇਦਾਂ ਦਾ ਪਿੰਡ ਬਹੁਤ ਘੱਟ ਰਹਿ ਗਏ ਆ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਕਿਤੇ ਵੀ ਚੱਲ ਜਾਈਏ, ਕਾਫੀ ਡਿਵੈਲਪਮੈਂਟ ਆ ਹਰ ਪਾਸੇ ਹੈ ਨਾ ਜੀ।
ਹਾਂਜੀ
ਤੇ ਪੁਰਾਣੇ ਘਰ ਵਾ ਇੱਥੇ, ਕਾਫੀ ਵਧੀਆ ਲੱਗਦਾ ਦੇਖ ਕੇ।
ਹਾਂਜੀ।
ਤੇ ਦੱਸੋ ਪਿੰਡ ਦਾ ਕਿੱਦਾਂ ਦਾ ਮਾਹੌਲ ਆ ਜੀ ਇੱਥੇ ਦਾ?
ਮਾਹੌਲ ਅੱਗੇ ਨਾਲੋਂ ਤਾਂ ਠੀਕ ਹੈ।
ਅੱਛਾ ਜੀ।
ਕਿ ਹਾਂ, ਅੱਗੇ ਲੋਕੀ ਪੈਦਲ ਜਾਂਦੇ ਹੁੰਦੇ ਸੀ, ਕੋਈ ਸੜਕ ਨਾ ਸੋ ਹੁੰਦੀ, ਕੋਈ ਕੁਛ ਨਾ ਸੋ ਹੁੰਦਾ, ਪੈਦਲ ਚੱਲਣੇ ਵਾਲੇ ਰਸਤੇ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਹੁਣ ਤਾਂ ਵੀ ਚੱਲ ਲੋਕਾਂ ਨੇ ਮਾੜੇ ਮੋਟੇ ਮੋਟਰਸਾਈਕਲ ਵੀ ਹਨ, ਗੱਡੀਆਂ ਵੀ ਹਨਗੇ, ਗੱਡੀਆਂ ਵੀ ਹਨ, ਤਾਂ ਸੜਕਾਂ ਵੀ ਬਣੀਆਂ, ਸਭ ਕੁਛ ਠੀਕ ਹੈ।
ਸਭ ਕੁਝ ਠੀਕ ਹੈ ਜੀ। ਪੁਰਾਣਾ ਖੂਹ ਆ।
ਹਾਂਜੀ, ਇਹ ਮਤਲਬ ਬੋਲਦੇ ਪਹਿਲਾਂ ਸ਼ਹਿਰ ਹੁੰਦਾ ਹੈ ਇਹ ਸਾਡਾ ਪਿੰਡ।
ਅੱਛਾ, ਇਹ ਸ਼ਹਿਰ ਹੁੰਦਾ ਸੀਗਾ ਪਹਿਲਾਂ ਜੀ?
ਹਾਂਜੀ।
ਓਕੇ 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 ਓਕੇ, ਠੀਕ ਹੈ ਠੀਕ ਹੈ ਠੀਕ ਹੈ ਜੀ।
ਇੱਕ ਭਾਈ ਕਹਿੰਦਾ ਵੀ ਇੱਕ ਦਿਨ ਦੀਆਂ ਇੱਕ ਸੌ ਸੱਠ ਬਰਾਤਾਂ ਇੱਥੋਂ ਚੜ੍ਹੀਆਂ ਸੀਗੀਆਂ ਵਿਆਹਣ।
ਅੱਛਾ ਜੀ।
ਐਡਾ ਵੱਡਾ ਸ਼ਹਿਰ ਵੀ ਮਤਲਬ ਹਰੇਕ ਚੀਜ਼ ਇੱਥੇ ਹੁੰਦੀ ਸੀ, ਜਿਹੜਾ ਜੇ ਮਤਲਬ ਹੁਣ ਇਹ ਜੰਗਲ ਬਣ ਗਿਆ ਏਰੀਆ।
ਓਕੇ ਓਕੇ, ਮਤਲਬ ਕਿਸੇ ਸਮੇਂ ਤੁਸੀਂ ਇਹ ਦੱਸਦੇ ਆ ਕਿ ਇੱਕ ਬਹੁਤ ਵੱਡਾ ਸ਼ਹਿਰ ਸੀ ਇਹ ਨਾਰੀ ਪਿੰਡ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿਹੜੇ ਬਜ਼ੁਰਗ ਸੀ ਉਹ ਕਹਿੰਦੇ ਵੀ ਫਤਾ ਕੋ ਗਰਕ ਹੋ ਗਿਆ, ਇਹਦਾ ਕਿਆ ਹੋ।
ਜਿਹੜਾ ਸੀਗਾ। ਹਾਂ, ਮਤਲਬ ਇਹ ਇੱਕ ਦਿਨ 'ਚ ਇੱਕ ਸੌ ਸੱਠ ਮਤਲਬ ਬਰਾਤਾਂ 'ਚ?
ਬਰਾਤਾਂ ਚੜ੍ਹੀਆਂ ਸੀਗੀਆਂ, ਹਾਂਜੀ।
ਅੱਛਾ, ਇੱਕ ਦਿਨ 'ਚ ਇੱਕ ਸੌ ਸੱਠ ਬਰਾਤਾਂ।
ਹਾਂਜੀ।
Okay okay okay.
ਐਡਾ ਹੁਣ ਕਿੱਥੇ ਲੰਮਾ ਇੱਧਰ ਲੱਗਾ ਹਾ ਬਰਮਾ ਉੱਥੇ ਦੇ ਉੱਧਰੇ ਜਾ ਕੇ ਇਹ ਸਾਡਾ ਪਿੰਡ ਬਾਰਾਂ ਕੋਹਾਂ ਵਿੱਚ ਹੋਣਾ ਇਹ।
ਅੱਛਾ ਜੀ, ਬਾਰਾਂ ਬਾਰਾਂ ਕੋਹਾਂ ਵਿੱਚ, ਠੀਕ ਹੈ, ਠੀਕ ਹੈ, ਠੀਕ।
ਹਾਂ, ਕਿੱਥੇ ਜਾ ਕੇ ਟੱਪਾ ਲੱਗਾ, ਟੱਪੇ ਜਾ ਕੇ ਬਰਮਾ ਲੱਗਾ ਤੇ ਜਾ ਕੇ ਮਹਿੰਗਰੂ ਵਾਲੇ ਨਾਲ ਮਿਲ ਗਿਆ, ਇੱਧਰ ਜਾ ਕੇ ਝੁਆਲੇ ਨਾਲ ਮਿਲ ਗਿਆ, ਤਾਂ ਇਹ ਇਕੱਲਾ ਹੀ ਪਿੰਡ ਹੈ।
ਹੂੰ ਹੂੰ। ਹੁਣ ਸਾਨੂੰ ਦੱਸਿਓ ਜੀ, ਜਿੱਦਾਂ ਹੁਣ ਅਸੀਂ ਅੱਗੇ ਜਾਣਾ, ਅੱਗੇ ਜੇ ਤੁਹਾਨੂੰ ਤਾਂ ਪਤਾ ਹੋਣਾ ਹੈ, ਜਿਹੜਾ ਉਹ ਖੂਹ ਆ ਥੱਲੇ ਉਤਰ ਕੇ ਮਾਤਾ ਆਸ਼ਰੇ ਦੇ ਥੱਲੇ ਜਾ ਕੇ ਅੱਗੇ ਜਾ ਕੇ ਉੱਥੇ ਜੰਗਲ ਆ ਜਿਹੜਾ ਜੀ, ਹੈ ਨਾ?
ਕਿੱਧਰ? ਹਾਂਜੀ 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 ਹਾਂਜੀ।
ਹਾਂਜੀ, ਉਹ ਕਿੰਨਾ ਕੁ ਪੁਰਾਣਾ ਖੂਹ ਆ ਜੀ? ਸਾਨੂੰ ਸੁਣਨ ਚ ਆਇਆ ਕਹਿੰਦੇ ਕਾਫੀ ਪੁਰਾਣਾ ਜੀ ਉਹ।
ਉਹ ਤਾਂ ਕਾਫੀ ਪੁਰਾਣਾ ਹੈ ਖੂਹ, ਜਿੱਥੋਂ ਪਾਣੀ ਭਰਦੇ ਹੁੰਦੇ ਇਹ।
ਅੱਛਾ,
ਕਿਹੜਾ ਆਪਣਾ ਕੋ?
ਥੱਲੇ ਮਾਤਾ ਵਾਲਾ ਖੂਹ।
ਮਾਤਾ, ਉਹ ਤਾਂ ਬਹੁਤ ਪੁਰਾਣਾ ਜੀ।
ਬਹੁਤ ਪੁਰਾਣਾ ਨਾ ਜੀ,
ਬਹੁਤ ਖਰਾ ਉਹ,
ਹਾਂਜੀ।
ਬਹੁਤ ਪੁਰਾਣਾ।
ਬਹੁਤ ਭੈੜਾ ਹਾ ਟਾਈਮ ਉਹ ਤਾਂ, ਪੈਦਲ ਚੱਲਣੇ ਨੂੰ ਇਸ ਤਰ੍ਹਾਂ ਚੋਆਂ ਵਿੱਚ ਹੀ ਰਸਤੇ ਹੁੰਦੇ ਇਹ, ਕੋਈ ਰਸਤਾ ਨਾ ਸੋ ਚੰਗਾ, ਕੁਛ ਨਾ ਸੋ।
ਅੱਛਾ ਜੀ, ਠੀਕ ਹੈ ਜੀ,
ਸਾਡੇ ਪਿੰਡ ਦੇ ਲੋਕੀ ਸੱਠ ਘਰ ਸਾਡੇ ਨਾ ਚੁਆਲ ਜਾ ਰਹੇ ਨੇ ਨਿਆਣਿਆਂ ਦੇ ਮਾਰੇ।
ਠੀਕ ਹੈ, ਠੀਕ ਹੈ ਜੀ, ਓਕੇ ਜੀ।
ਹਾਂਜੀ, ਹੁਣ ਇੱਥੇ ਮਤਲਬ ਥੋੜ੍ਹੇ ਘਰ ਰਹਿ ਗਏ ਪਿੰਡ ਵਿੱਚ।
ਓਕੇ ਓਕੇ। ਥੋੜ੍ਹਾ ਦੁਆਲੇ ਜੰਗਲ ਆ ਕਾਫੀ ਅਸੀਂ ਦੇਖਿਆ, ਤੇ ਫਿਰ ਮਤਲਬ ਕਿੱਦਾਂ ਜਾਨਵਰ ਵਗੈਰਾ ਦਾ ਤਾਂ ਨਹੀਂ ਇੱਥੇ ਰਿਸਕ ਵਗੈਰਾ, ਜਿੱਦਾਂ ਕਈ ਪਿੰਡਾਂ 'ਚ ਹੁੰਦਾ ਹੈ?
ਹਾਂਜੀ ਹਾਂਜੀ ਹਾਂਜੀ। ਬਾਘ ਤਾਂ ਦਿਨਾਂ ਹੀ ਬੁੜਕਦੇ ਫਿਰਦੇ ਇੱਧਰ ਜੰਗਲਾਂ ਵਿੱਚ।
ਅੱਛਾ ਜੀ।
ਹਾਂਜੀ, ਉੱਧਰ ਬਾਘ ਬਹੁਤ ਹਨਗੇ, ਮਤਲਬ ਹੋਰ ਵੀ ਜਾਨਵਰ ਬਹੁਤ ਹਨਗੇ।
ਤੇ ਮਤਲਬ ਕ- ਕ- ਕਈ ਕਹਿੰਦੇ ਜੀ ਬਾਘ ਨਹੀਂ ਹੈਗੇ, ਦੂਆ ਤੇਂਦੂਆ ਵਗੈਰਾ ਜ਼ਿਆਦਾ ਉਹ।
ਤੰਦੂਏ, ਹਾਂਜੀ, ਤੰਦੂਏ।
ਤੇਂਦੂਆ ਬਾਘ ਅਲੱਗ ਚੀਜ਼ ਆ ਜੀ।
ਬਾਗ ਵੀ ਹੈਗਾ।
ਬਾਘ ਵੀ ਹੈਗਾ ਇਹ ਇਹਦਾ ਪਰਸੋਂ ਇੱਥੇ ਏਡੀ ਵੱਡੀ ਸਾਂਭਰੀ ਰੜਕਾਈ ਸੀ ਬਾਘ ਨੇ ਮੰਗੋਵਾਲ ਦੇ ਮੋੜਾਂ ਵਿੱਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਹੁਣ ਤੇਂਦੂਆ ਜਿਹੜਾ ਹੁੰਦਾ ਉਹਦੇ ਵਿੱਚ ਹੁੰਦੀਆਂ ਟਿੱਕੀਆਂ ਨਿੱਕੀਆਂ ਗੋਲ ਗੋਲ, ਤਾਂ ਜਿਹੜਾ ਬਾਘ ਹੁੰਦਾ ਉਹਦੇ ਵਿੱਚ ਬਿੱਲੀ ਵਾਂਗੂ ਮਝੀਰਾਂ ਜਿਹੀਆਂ ਹੁੰਦੀਆਂ ਲਕੀਰਾਂ।
ਅੱਛਾ ਜੀ, ਠੀਕ ਹੈ ਜੀ। ਅੱਛਾ, ਲਕੀਰਾਂ ਹੁੰਦੀਆਂ।
ਅਸੀਂ ਦੇਖਿਆ ਸੀ ਸ਼ੇਰ ਵੀ ਦੇਖੇ, ਬਾਘ ਵੀ ਦੇਖੇ ਹੋਣਗੇ।
ਅੱਛਾ ਅੱਛਾ, ਮਤਲਬ ਸ਼ੇਰ ਵੀ ਹੈਗੇ ਆ ਜੀ ਇੱਥੇ?
ਨਹੀਂ, ਪਹਿਲਾਂ ਥਾ, ਹੁਣ ਹੈ ਨਹੀਂ ਹੈ, ਪਹਿਲਾਂ ਥਾ, ਇੱਕ ਵਾਰੀ ਆਇਆ ਥਾ।
ਅੱਛਾ, ਹੁਣ ਨਹੀਂ ਹੈ, ਮਤਲਬ ਪਹਿਲਾਂ ਸ਼ੇਰ ਦੇਖੇ ਹੋ ਕਿਸੇ ਸਮੇਂ ਨਾ ਤੁਸੀਂ, ਹੈ ਨਾ ਜੀ?
ਹਾਂਜੀ, ਦੇਖਿਆ ਸ਼ੇਰ ਅਸੀਂ।
ਠੀਕ ਹੈ। ਮਤਲਬ ਜ਼ਮੀਨ ਵਗੈਰਾ ਦਾ ਕੀ ਰੇਟ ਚੱਲਦਾ ਜੀ ਇੱਥੇ?
ਲੱਖ ਰੁਪਈਆ ਥਾ ਖਰਿਆ, ਹੁਣ ਮੈਨੂੰ ਵੀ ਜ਼ਿਆਦਾ।
ਅੱਛਾ, ਕਿੱਲੇ ਦਾ ਜੀ।
ਹਾਂਜੀ, ਹੁਣ ਜ਼ਿਆਦਾ।
ਓਕੇ ਓਕੇ, ਮਤਲਬ ਹੁਣ ਦੋ ਲੱਖ ਹੋ ਗਿਆ ਹੋਊਗਾ ਵੱਧ ਤੋਂ ਵੱਧ ਜੀ, ਇਹੀ ਹੋਣਾ, ਇੰਨਾ ਕੁ ਹੋਣਾ।
ਆਹੋ, ਜ਼ਮੀਨਾਂ ਵਾਲਿਆਂ ਨੂੰ ਪਤਾ ਹੋਣਾ, ਸਾਡੀ ਤਾਂ ਜ਼ਮੀਨ ਹੈ ਨਹੀਂ ਹੈ, ਅਸੀਂ ਤਾਂ।
ਮਤਲਬ ਇਹ ਚੀਜ਼ਾਂ ਨੂੰ ਅਸੀਂ ਦੇਖੀਏ ਸ਼ਹਿਰਾਂ ਵਾਲੇ ਲੋਕ ਤਰਸਦੇ ਆ।
ਹਾਂਜੀ
ਦੇਖੋ, ਕਿਉਂਕਿ ਦੇਖੋ ਪੁਰਾਣੇ ਸਮੇਂ ਦੇ ਵਿੱਚ ਕਿਸੇ ਸਮੇਂ ਪੰਜਾਬ ਹੁੰਦਾ ਸੀ ਇੱਦਾਂ ਦਾ ਜਿੱਦਾਂ ਦਾ ਇਹ ਪਿੰਡ ਆ, ਪੁਰਾਣੇ ਘਰ ਹੋ ਗਏ ਜਿੱਦਾਂ ਦੇ ਬਣੇ ਹੋਏ ਆ ਨਾ ਜੀ, ਤੇ ਰਹਿਣਾ ਸਹਿਣਾ ਪੁਰਾਣੇ ਹਿਸਾਬ ਦੇ ਨਾਲ ਆ, ਤੇ ਇਹ ਚੀਜ਼ਾਂ ਨੂੰ ਅੱਜ ਲੋਕ ਮਤਲਬ ਪਸੰਦ ਕਰਨ ਲੱਗ ਪਏ ਆ, ਕਿਉਂਕਿ ਸ਼ਹਿਰਾਂ 'ਚ ਭੀੜ ਭੜੱਕੇ, ਪੋਲੂਸ਼ਨ ਹਨਾ, ਇੱਕ ਦੂਜੇ ਦੇ ਕੋਲ ਗੱਲਬਾਤ ਕਰਨ ਨੂੰ ਹੈ ਨਹੀਂ ਟਾਈਮ ਕਿਸੇ ਤੋਂ, ਘਰ ਵਾਲੇ ਬੰਦੇ ਤੋਂ ਹੀ ਹੈ ਨਹੀਂ ਇੱਕ
ਹਾਂਜੀ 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 ਹਾਂਜੀ। ਆਹੋ,
ਹਾਂਜੀ।
ਦੂਜੇ ਨਾਲ ਜੀ। ਇੱਥੇ ਫਿਰ ਵੀ ਲੋਕ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਬਹਿੰਦੇ
ਆ ਮਿਲਣ ਵਰਤਨ ਹੈਗਾ ਥੋੜ੍ਹਾ।
ਇੱਥੇ ਮਿਲਦੇ ਜੁਲਦੇ ਸਭਨਾਂ ਨਾਲ, ਕੋਈ ਮਤਲਬ ਐਸੀ ਗੱਲ ਨਹੀਂ ਵੀ ਸਭ ਇੱਕ ਦੂਏ ਨਾਲ ਮਿਲਦੇ ਜੁਲਦੇ ਨੇਗੇ।
ਹਨਾ ਜੀ। ਮੈਂ ਉਹੀ ਕਹਿੰਦਾ, ਚਲੋ ਜੀ, ਆਹ ਤਾਂ ਗੱਲ ਜਿਹੜੀ ਅਸੀਂ ਵੀ ਹੁਸ਼ਿਆਰਪੁਰ ਮਤਲਬ ਰਹਿੰਦੇ ਆ ਇੱਥੇ ਸ਼ਹਿਰ 'ਚ, ਤੇ ਲੇਕਿਨ ਆਹ ਜਿਹੜਾ ਤੁਸੀਂ ਦੱਸਿਆ ਕਿ ਸ਼ਹਿਰ ਹੁੰਦਾ ਸੀ, ਸਾਨੂੰ ਵੀ ਨਹੀਂ ਪਤਾ ਜੀ ਕਿਸੇ ਸਮੇਂ ਸ਼ਹਿਰ ਹੁੰਦਾ ਸੀਗਾ ਤੁਹਾਡੇ ਵਾਂਗੂ ਹਨਾ, ਹਨਾ ਜੀ।
ਹਾਂ, ਇਹ ਪੁੱਛ ਲਿਓ ਜਿਹਨੂੰ ਮਰਜ਼ੀ, ਸ਼ਹਿਰ ਹੁੰਦਾ
ਇੱਕ ਸ਼ਹਿਰ ਹੁੰਦਾ ਸੀ, ਉਹ ਵੀ ਇੱਕ ਸੌ ਸੱਠ ਇੱਕ ਦਿਨ 'ਚ ਬਰਾਤਾਂ ਨਿਕਲਦੀਆਂ ਸੀ, ਕਿੱਡੀ ਵੱਡੀ ਗੱਲ ਆ ਜੀ, ਦੇਖ ਲਓ ਨਾ, ਹਨਾ।
ਬਰਾਤਾਂ। ਹਾਂਜੀ, ਤਾਂ ਫਿਰ ਸ਼ਹਿਰ
ਚਲੋ ਹੁਣ ਅਸੀਂ ਅੱਗੇ ਮਤਲਬ ਹੁਣ ਚੱਲੇ ਆ, ਤੇ ਬਾਕੀ ਇੱਥੇ ਰਾਤ ਨੂੰ ਕੋਈ ਚੱਕਰ ਤਾਂ ਨਹੀਂ ਹੁੰਦਾ ਆਉਣ ਜਾਣ ਦਾ ਜੀ ਕਿੱਦਾਂ ਇਸ ਰੋਡ ਤੇ ਜਾਨਵਰ ਵਗੈਰਾ ਦਾ?
ਨਹੀਂ, ਕੋਈ ਇੱਦਾਂ ਦੀ ਗੱਲ ਤਾਂ ਹੈ ਨਹੀਂ ਹੈਗੀ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਜਾਓ ਆਓ।
ਅੱਛਾ, ਕੋਈ ਚੱਕਰ ਨਹੀਂ। ਚਲੋ ਠੀਕ ਆ ਮਾਤਾ ਜੀ,
ਚੱਲ।
ਹੋਰ ਚਾਹ ਬਣਾਈਏ ਜੀ?
ਠੀਕ ਆ ਜੀ। ਨਹੀਂ ਨਹੀਂ, ਬਸ ਜੀ, ਬਸ ਜੀ, ਬਸ ਜੀ।
ਹਾਂ, ਬੈਠੋ ਤਾਂ ਬਣਾ ਦਿੰਦੇ ਹਾਂ।
ਇਹ ਪੁੱਛ ਨਹੀਂ ਨਹੀਂ, ਬਹੁਤ ਤੁਸੀਂ ਪੁੱਛ ਲਿਆ ਜੀ, ਇੰਨਾ ਹੀ ਬਹੁਤ ਆ ਜੀ ਬਸ।
ਉੱਪਰ ਜਿੱਦਾਂ ਕਿ ਤੁਸੀਂ ਦੇਖਿਆ ਆਪਾਂ ਇੰਟਰਵਿਊ ਲਿਆ ਸੀਗਾ ਬਜ਼ੁਰਗਾਂ ਦਾ, ਤੇ ਉਹ ਦੱਸ ਰਹੇ ਸੀਗੇ ਵੀ ਕਿਸੇ ਟਾਈਮ ਦੇ ਵਿੱਚ ਨਾ ਜਿਹੜਾ ਨਾਰੀ ਪਿੰਡ ਆ ਮੰਗੂ ਵਾਲਾ, ਨਾਲ ਹੋਰ ਵੀ ਕਈ ਕਸਬੇ ਹੋਣਗੇ, ਤੇ ਕਾਫੀ ਤਗੜਾ ਸ਼ਹਿਰ ਹੁੰਦਾ ਸੀ ਇਹ।
ਹਾਂਜੀ
ਹਾਂਜੀ।
ਹਾਂਜੀ
ਵੀ ਆਪਾਂ ਪੁੱਛੇ, ਬਾਕੀ ਇਹ ਗੱਲ ਸੱਚ ਹੈ ਜੀ ਵੀ ਇੱਕੋ ਟਾਈਮ ਦੇ ਵਿੱਚ ਇੰਨੇ ਵਿਆਹ ਹੁੰਦੇ ਸੀ?
ਸਰ, ਸਾਡੀ ਹੋਸ਼ 'ਚ ਤਾਂ ਹੋਇਆ ਨਹੀਂ ਉੱਦਾਂ, ਪਹਿਲਾਂ ਪਹਿਲਾਂ ਜਿਹੜੇ ਪਹਿਲਾਂ ਬਜ਼ੁਰਗ ਸੀ ਨਾ, ਅਸੀਂ ਇੱਧਰੋਂ ਹਿਮਾਚਲ ਤੋਂ ਵਿਆਹੇ ਆ ਨਾ, ਸਾਡੇ ਬਾਬੇ ਹੋਣੀ ਵੀ ਇੱਥੇ ਆਉਂਦੇ ਨੇ, ਦਾਦੀ ਬਾਬਾ ਹੋਣੀ, ਉਹ ਵੀ ਕਹਿੰਦੇ ਸਾਨੂੰ ਮੰਗੋਲ ਇੱਧਰ ਸ਼ਹਿਰ ਪੈਂਦਾ ਸੀ, ਗੁੱਜਰਾਂ ਦਾ ਸ਼ਹਿਰ ਹੁੰਦਾ ਸੀ ਇੱਧਰ, ਬਾਬੇ ਭਰਥਰੀ ਦੀ ਜਗ੍ਹਾ ਇੱਧਰ ਗੁੱਜਰਾਂ ਦਾ ਸ਼ਹਿਰ ਹੁੰਦਾ ਸੀ, ਬਹੁਤ ਵੱਡਾ ਬਾਜ਼ਾਰ ਸੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਹ ਵੀ ਕਹਿੰਦੇ ਹਿਮਾਚਲ ਤੋਂ ਅਸੀਂ, ਸਾਨੂੰ ਇਹੀ ਬਾਜ਼ਾਰ ਪੈਂਦਾ ਸੀ, ਇੱਥੇ ਅਸੀਂ ਸਮਾਨ ਲੈਂਦੇ ਸੀ ਆ ਕੇ।
ਠੀਕ ਹੈ। ਮਤਲਬ ਕਾਫੀ ਵੱਡਾ ਜਿੱਦਾਂ ਬਜ਼ੁਰਗ ਦੱਸਦੇ ਵੀ ਸ਼ਹਿਰ ਹੁੰਦਾ ਸੀ, ਤੇ ਇੱਦਾਂ ਮਤਲਬ ਕਿ ਹੁੰਦੇ ਸੀ ਵਿਆਹ, ਮਤਲਬ ਕਿ ਜਿੱਦਾਂ ਪਹਾੜੀ ਏਰੀਆ ਹੈ ਤੇ ਫੈਸਿਲਿਟੀ ਵੀ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਪਹਾੜੀ ਏਰੀਆ ਹੋਣ ਕਰਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ
ਪਹਿਲਾਂ ਰਸਤੇ ਵੀ ਔਖੇ ਸੀ ਨਾ ਸਰ, ਰਸਤੇ ਨਹੀਂ ਸੀ ਇੱਧਰ ਨੂੰ ਆਉਣ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਪਹਿਲਾਂ ਨਾਲੋਂ ਹੁਣ ਹਾਲਾਤ ਕਿੱਦਾਂ ਦੇ?
ਹੁਣ ਹਾਲਾਤ ਵਧੀਆ ਨੇ ਥੋੜ੍ਹੇ।
ਹਾਂਜੀ, ਹੁਣ ਤਾਂ ਸੜਕਾਂ ਬਣ ਗਈਆਂ ਨਾ।
ਜਦੋਂ ਪਹਿਲੇ ਅਸੀਂ ਮੰਗਵਾਲ ਉਤਰਦੇ ਸੀ, ਮੰਗਵਾਲ ਤੋਂ ਜਿੱਦਾਂ ਪੈੜੇ ਵਾਲਾ ਬਣਿਆ ਸੀ ਰਸਤਾ, ਉਹ ਇੱਕ ਘੰਟਾ ਉਤਰਨਾ ਦੂਜਾ ਚੜ੍ਹਨਾ, ਫਿਰ ਔਖਾ ਸੀ ਜਦੋਂ। ਤੇ ਹੁਣ ਇਹ ਹੈ ਵੀ ਬਣ ਗਿਆ ਰੋਡ।
ਮਤਲਬ ਪਹਿਲਾਂ ਨਾਲੋਂ ਹਾਲਾਤ ਹੁਣ ਜਿਹੜੇ ਆ
ਹਾਂਜੀ, ਠੀਕ।
ਹਾਂਜੀ, ਹੁਣ ਤਾਂ ਠੀਕ।
ਠੀਕ ਆ, ਵਧੀਆ ਹੈ ਨਾ। ਸੋ ਚਲੋ ਹੁਣ ਦੋਸਤੋ ਚੱਲਦੇ ਹਾਂ ਅੱਗੇ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੇ ਲੋਹੜੀ ਦੀਆਂ ਤੁਹਾਨੂੰ ਮੇਰੇ ਵੱਲੋਂ ਐਡਵਾਂਸ 'ਚ ਵਧਾਈਆਂ। ਵੈਸੇ ਤਾਂ ਤੁਸੀਂ ਪ੍ਰੋਗਰਾਮ ਪਹਿਲਾਂ ਹੀ ਕੀਤਾ ਹੋਇਆ ਲੋਹੜੀ ਵਾਲਾ, ਤੇ ਇੱਥੋਂ ਤਾਂ ਹੁਣ ਮੇਰਾ ਜਾਣ ਨੂੰ ਵੀ ਨਹੀਂ ਦਿਲ ਕਰਦਾ, ਅੰਦਰ ਨਿੱਘ ਬਣਿਆ ਹੋਇਆ ਪੂਰਾ।
ਹਾਂਜੀ।
ਤੇ thank you, ਬਹੁਤ ਬਹੁਤ ਮਿਹਰਬਾਨੀ ਜੀ।
ਦੱਸਿਆ ਮਾਤਾ ਨੇ, ਕਹਿੰਦੇ ਕਿਸੇ ਸਮੇਂ ਬਹੁਤ ਵੱਡਾ ਪਿੰਡ, ਮਤਲਬ ਪਿੰਡ ਸੀਗਾ ਇਹ, ਤੇ ਹੁਣ ਗਿਣਵੇਂ ਚੁਣਵੇਂ ਘਰ ਹੈਗੇ।
ਹਾਂਜੀ।
ਇਹਦਾ ਕੀ ਕਾਰਨ ਜੀ?
ਹਾਂਜੀ, ਪਹਿਲਾਂ ਇਹ ਹੁੰਦਾ ਸੀ, ਇਹ ਸਾਨੂੰ ਖਰਾ ਲੱਗਦਾ ਸੀ, ਹੁਣ ਚੱਲ ਗਏ ਕੋਈ ਚੌਹਾਲ ਚੱਲ ਗਏ ਹੈਗੇ।
ਠੀਕ। ਇਹ ਹੋਰ ਜੀ ਇੱਥੇ ਆਪਣੇ ਜਿਹੜਾ ਧੰਦਾ ਵਗੈਰਾ ਕੀ ਆ, ਜ਼ਿਆਦਾਤਰ ਲੋਕ ਕੀ ਕਰਦੇ ਆ ਇਸ ਪਿੰਡ ਵਿੱਚ?
ਧੰਦਾ ਕੋਈ ਵੀ ਹੈ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਕਿੱਦਾਂ ਮਤਲਬ ਦਿਹਾੜੀ ਵਗੈਰਾ ਕਰਦੇ ਜੀ ਜਿਹੜੇ?
ਦਿਹਾੜੀ ਇਹ ਹੈ ਕਿਤੇ ਨਰੇਗਾ ਦਾ ਮਿਲ ਜਾਵੇ ਜਾਂ ਕੋਈ ਦਿਹਾੜੀ ਮਿਲ ਜਾਵੇ।
ਓਕੇ ਓਕੇ। ਮਤਲਬ ਜ਼ਿਆਦਾ ਜਿਹੜੀ ਤੁਸੀਂ ਦੱਸਿਆ ਇਹ ਦਿਹਾੜੀ ਕਰਦੇ ਆ ਜੀ ਸਰਕਾਰੀ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਕੀ ਦਿਹਾੜੀ ਚੱਲਦੀ ਜੀ ਇੱਥੇ ਉਹਦੀ?
ਨਰੇਗਾ ਤਿੰਨ ਸੌ ਰੁਪਈਆ ਹੋਣਾ ਗਾ।
ਤਿੰਨ ਸੌ ਰੁਪਈਆ ਹੋਣਾ ਆ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ। ਹਮ।
ਤੇ ਹੁਣ ਕਿੰਨੇ ਕੁ ਘਰ ਹੈਗੇ ਤੁਹਾਡੇ ਖਿਆਲ 'ਚ ਇਸ ਪਿੰਡ ਦੇ ਵਿੱਚ ਜੀ?
ਥੋੜ੍ਹੇ ਰਹਿ ਗਏ ਆ, ਇਹ ਹੈ ਜਾਂ ਚਾਰ ਪੰਜ ਇੱਧਰ ਹੈ, ਚਾਰ ਪੰਜ ਉਹ ਬਾਹਰ ਹੈਗੇ।
ਠੀਕ ਆ ਜੀ।
ਤਾਂ ਪਿੰਡੇ ਦੇ ਪੰਜ ਛੇ ਘਰ।
ਹੂੰ ਹੂੰ ਹੂੰ
ਹਾਂ, ਇਤਨੇ ਰਹਿ ਗਏ, ਨਹੀਂ ਤਾਂ ਇਹ ਘਰ ਹੀ ਘਰ ਹੁੰਦੇ ਸੀ ਪਹਿਲਾਂ।
ਹੂੰ ਕਾਫੀ ਰੌਣਕ ਮੇਲਾ ਸੀ ਪਹਿਲਾਂ ਨਾ ਜੀ।
ਹਾਂ, ਬਹੁਤ ਬੈਠੇ ਥਾਂ ਨਹੀਂ ਹੁੰਦੀ ਪਹਿਲਾਂ।
ਹੂੰ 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 ਹੂੰ।
ਹਾਂਜੀ।
ਤੇ ਜਾਨਵਰ ਵਗੈਰਾ ਕਿੱਦਾਂ ਜੀ ਇੱਧਰ?
ਜਾਨਵਰ ਬਥੇਰੇ ਹੈਗੇ, ਸਾਂਭਰ ਬਥੇਰੇ, ਸੂਰ ਬਥੇਰੇ, ਬਾਘ ਬਾਘ ਵੀ ਬਥੇਰੇ ਹੈ।
ਅੱਛਾ ਜੀ, ਬਾਘ ਹੈਗੇ ਆ ਨਾ ਜੀ ਇੱਥੇ।
ਹਾਂਜੀ।
ਤੇ ਵੈਸੇ ਕਿਹੜਾ ਜਾਨਵਰ ਜ਼ਿਆਦਾ ਨੁਕਸਾਨ ਕਰਦਾ ਜੀ ਖੇਤਾਂ ਵਗੈਰਾ ਦਾ ਜਿੱਦਾਂ ਤੁਸੀਂ ਆਪਣੇ?
ਖੇਤਾਂ ਦਾ ਇਹ ਸਾਂਭਰ।
ਅੱਛਾ, ਸਾਂਭਰ ਜ਼ਿਆਦਾ ਕਰਦਾ ਜੀ।
ਆਹੋ, ਇੱਕ ਬਾਂਦਰ।
ਹੂੰ ਹੂੰ ਹੂੰ।
ਇਹ ਰਾਤੀ ਦੇ ਦਿਨੇ ਨੂੰ ਬਾਂਦਰ ਤਾਂ ਰਾਤੀ ਨੂੰ ਸਾਂਭਰ।
ਸਾਂਭਰ, ਠੀਕ ਹੈ, ਠੀਕ ਹੈ।
ਹਾਂਜੀ।
ਜਿੱਦਾਂ ਤੁਸੀਂ ਅੱਜ ਰੱਖੇ ਆ ਪਸ਼ੂ ਵਗੈਰਾ, ਤੇ ਜਿੱਦਾਂ ਤੁਸੀਂ ਦੱਸਦੇ ਬਾਘ ਵਗੈਰਾ ਇੱਥੇ ਹੈਗੇ ਆ, ਫਿਰ ਇਹਨਾਂ ਦਾ ਖਤਰਾ ਨਹੀਂ ਰਾਤ ਨੂੰ ਜੀ ਇੱਥੇ?
ਹਾਂ, ਖਤਰਾ ਹੈ, ਅੰਦਰ ਵੜ ਕੇ ਰੱਖੀ ਦੇ।
ਅੱਛਾ, ਅੰਦਰ ਵੜ ਕੇ ਰਾਖੀ ਰੱਖ ਮਤਲਬ ਕਰਨੀ ਪੈਂਦੀ।
ਹਾਂ, ਕੁੰਡੀ ਲਾ ਦੇਣੀ।
ਤੇ
ਨਹੀਂ ਨਹੀਂ, ਕਈ ਜਿੱਦਾਂ ਅਸੀਂ ਪਾਉਂਦੇ ਆ ਨਾ ਵੀਡੀਓਜ਼ ਵਗੈਰਾ ਪਾਉਂਦੇ ਆ, ਤੇ ਸਾਨੂੰ ਕਮੈਂਟ ਵੀ ਆਉਂਦੇ ਆ ਕਈ ਵਾਰ।
ਹਾਂਜੀ।
ਹੁਣ ਆਪਾਂ ਮਾਤਾ ਜੀ ਨੂੰ ਪੁੱਛਦੇ ਹਾਂ, ਕਿਉਂਕਿ ਕਈ ਮੇਰੇ ਵੀਰ ਭਰਾ ਕਮੈਂਟ ਕਰਦੇ ਆ, ਆਪਾਂ ਨੂੰ ਕਮੈਂਟ ਆਉਂਦੇ, ਕਹਿੰਦੇ ਪੰਜਾਬ ਦੇ ਏਰੀਆ 'ਚ, ਹੁਸ਼ਿਆਰਪੁਰ ਦੇ ਏਰੀਆ 'ਚ ਕਿੱਥੇ ਆ ਗਏ ਬਾਗ, ਕਿੱਥੇ ਆ ਗਿਆ ਜਾਨਵਰ, ਸਾਂਭਰ ਹੋ ਸਕਦੇ ਆ, ਸੂਰ ਹੋ ਸਕਦੇ ਆ। ਸੋ ਆਪਾਂ ਤੁਹਾਨੂੰ ਦੱਸ ਦਿੰਦੇ ਆ ਜੀ, ਇਹ ਲੋਕਲ ਰਹਿਣ ਵਾਲੇ ਆ ਇੱਥੇ ਦੇ। ਤੇ ਤੁਸੀਂ ਆਪਣਾ ਪਿੰਡ ਦੱਸ ਦਿਓ ਜੀ ਕਿਹੜਾ?
ਮੰਗੂਵਾਲ ਨਾਰੀ।
ਮੰਗੂਵਾਲ ਨਾਰੀ ਪਿੰਡ ਆ ਜੀ। ਥੋੜ੍ਹਾ ਜਿਹਾ ਲਾਗੇ ਆ ਜਾਓ ਤਾਂ ਕਿ ਆਪਾਂ ਨੂੰ ਇਹਨਾਂ ਦੀ ਗੱਲ ਸੁਣ ਸਕੇ। ਸੋ ਤੁਸੀਂ ਇਹ ਦੱਸ ਦਿਓ ਜਿਹੜੇ ਦੇਖਣ ਵਾਲੇ ਆ ਵੀ ਇੱਥੇ ਬਾਗ ਜਾਂ ਲੈਪੜ ਜਾਂ ਤੇਂਦੂਆ ਵਗੈਰਾ ਉਹ ਹੈਗੇ ਆ?
ਬਾਘ ਵੀ ਹੈਗਾ ਏ, ਤੰਦੂਆ ਵੀ ਹੈਗਾ ਏ।
ਠੀਕ ਹੈ ਜੀ।
ਹਾਂਜੀ, ਆਹ ਅੱਖੀਂ ਦੇਖਿਆ।
ਠੀਕ ਹੈ।
ਹਾਂਜੀ।
ਹੁਣ ਜਿੱਦਾਂ ਕਿ ਤੁਸੀਂ ਦੇਖ ਰਹੇ ਆ, ਇਹਨਾਂ ਨੇ ਆਪਣੀ ਅੱਖੀ ਦੇਖਿਆ, ਕਿਉਂਕਿ ਇੱਥੇ ਦੇ ਰਹਿਣ ਵਾਲੇ ਆ।
ਹਾਂਜੀ।
ਸੋ ਇਹਨਾਂ ਨੂੰ ਪਤਾ ਆ ਤੇਂਦੂਆ ਕੀ ਹੁੰਦਾ ਤੇ ਬਾਘ ਕੀ ਹੁੰਦਾ, ਕਿਉਂਕਿ ਇਹ ਇੱਥੇ ਦੇ ਰਹਿਣ ਵਾਲੇ ਆ। ਸੋ ਜਿਹੜੇ ਮੇਰੇ ਵੀਰ ਭਰਾ ਕਮੈਂਟ ਕਰਦੇ ਆ ਵੀ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਜੰਗਲਾਂ ਦੇ ਵਿੱਚ, ਪਹਾੜੀ ਏਰੀਆ ਦੇ ਵਿੱਚ ਬਾਘ ਜਾਂ ਲੈਪੜ ਨਹੀਂ ਹੈਗੇ, ਸੋ ਉਹਨਾਂ ਨੂੰ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਹੈਗੇ ਆ। ਸੋ ਤੁਸੀਂ ਮਾਤਾ ਜੀ ਦੇ ਮੂੰਹੋਂ ਵੀ ਸੁਣ ਲਿਆ। ਠੀਕ ਹੈ ਜੀ।
ਜੀ ਤੇ ਫਿਰ ਤੁਸੀਂ ਕਿੱਦਾਂ ਪਤਾ ਲੱਗਦਾ ਰਾਤ ਨੂੰ ਜੇ ਕੋਈ ਜਾਨਵਰ ਆ ਜਾਵੇ ਇੱਥੇ? ਪਸ਼ੂਆਂ ਦੇ?
ਜਾਨਵਰ ਆ ਜਾਵੇ ਜਾਂ ਕਿਤੇ ਪਸ਼ੂ ਆਪੇ ਲੜਾਉਣ ਲੱਗ ਪੈਂਦਾ, ਕਿਤੇ ਲਾਗੇ ਆ ਜਾਵੇ ਤਾਂ ਫਿਰ ਸਾਂਭਣ ਲੱਗ ਪੈਂਦੇ ਲੜਾਉਣ।
ਹੂੰ ਹੂੰ ਹੂੰ।
ਪਹਿਲਾਂ ਤਾਂ ਸਾਂਭਰ ਸਾਂਭਰ ਬਹੁਤ ਅੱਖੇ ਵੱਖੇ ਇੱਧਰ ਇੱਧਰ ਬੈਠਦੇ ਆ ਨਾ ਪੇਠੀ ਪੁੱਠੀ।
ਅੱਛਾ ਅੱਛਾ, ਸਾਂਭਰ ਦਾ ਪਤਾ ਲੱਗ ਜਾਂਦਾ ਉਹਨਾਂ ਤੋਂ ਪਤਾ ਲੱਗਦਾ ਤੁਹਾਨੂੰ ਜੀ।
ਹਾਂਜੀ, ਤਾਂ ਸਾਂਭ ਹਾਂ, ਸਾਂਭਰ ਲੱਗ ਪੈਂਦੇ ਲੜਾਉਣ।
ਹੂੰ।
ਹਾਂਜੀ।
ਤੇ ਫਿਰ ਕਿੱਦਾਂ ਡਰ ਡੁਰ ਲੱਗਦਾ ਜਾਂ ਮਤਲਬ?
ਹਾਂ, ਡਰ ਤਾਂ ਲੱਗਦਾ ਹੀ ਹੈ।
ਅੱਛਾ, ਲੱਗਦਾ ਜੀ। ਫਿਰ ਤੁਸੀਂ ਫਿਰ ਕਿੱਦਾਂ ਦੂਰੋਂ ਅੰਦਰੋਂ ਹੀ ਭਜਾਉਂਦੇ ਫਿਰ ਕਿੱਦਾਂ ਜੀ?
ਹਾਂਜੀ। ਅਸੀਂ ਅੰਦਰ ਹੀ ਰਹਿੰਦੇ ਹਾਂ, ਪਰ ਉੱਥੇ ਜੇ ਖੜੇ ਹੋ ਕੇ ਤਿੰਨ ਚਾਰ ਜਣੇ ਹਲੇ ਚਲੋ ਚਪਲਾ ਫਿਰ ਨੱਠ ਜਾਣਾ।
ਅੱਛਾ, ਫਿਰ ਫਿਰ ਭੱਜ ਜਾਂਦਾ ਹੈ ਜੀ,
ਸ਼ੋਰ ਸ਼ਰਾਬਾ ਕਰਦੇ ਮੈਂ ਰੌਲਾ ਜਿਹਾ ਪਾਉਂਦੇ ਫਿਰ ਭੱਜ ਜਾਂਦਾ ਨਾ।
ਆਹੋ, ਇੱਦਾਂ ਹੀ ਰੌਲਾ ਪਾਉਂਦੇ ਨੱਠ
ਹਾਂ,
ਮਤਲਬ ਭੱਜ ਜਾਂਦਾ, ਡਰ ਜਾਂਦਾ ਹੈ ਨਾ।
ਭੱਜ ਜਾਂਦਾ।
ਬੜਾ ਮਨਾ ਕਰਨ ਦੇ ਬਾਵਜੂਦ ਵੀ ਬੜਾ ਵਧੀਆ ਇਹਨਾਂ ਦਾ ਸੁਭਾਅ ਆ, ਨੇਚਰ ਦੇਖੋ ਕਿੰਨਾ ਵਧੀਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ <laughs> ਪਾਣੀ ਵੀ ਨਹੀਂ ਪੁੱਛਦਾ, ਤੇ ਸਾਡੇ ਵਾਸਤੇ ਇਹਨਾਂ ਨੇ ਚਾਹ ਬਣਾ ਲਈ ਆ। ਤੇ ਠੰਡ ਵੀ ਬਹੁਤ ਸੀਗੀ, ਉਹ ਕਹਿੰਦੇ ਤੁਸੀਂ ਇੰਨੀ ਠੰਡ ਦੇ ਵਿੱਚ ਵੀਡੀਓ ਬਣਾ ਰਹੇ ਆ, ਤੁਸੀਂ ਆਏ ਆ ਇੱਥੇ, ਤੇ ਉਹਨਾਂ ਨੇ ਸਾਡੇ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ। ਤੇ ਆ ਚਾਹ ਪਾਣੀ ਤੁਹਾਡੇ ਸਾਹਮਣੇ ਹੀ ਆ, ਚਾਹ ਇਹਨਾਂ ਨੇ ਬਣਾਈ ਆ ਤੇ ਬਣਾ ਕੇ ਸਾਨੂੰ ਅਸੀਂ ਹੁਣ ਪੀਣ ਲੱਗੇ ਆ ਜੀ। ਤੇ ਚਾਹ ਪਾਣੀ ਪੀ ਲਈਏ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਇਹਨਾਂ ਦਾ ਘਰ ਆ ਜੀ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਬਣਾਇਆ ਹੋਇਆ, ਪੁਰਾਣੀ ਲੁੱਕ ਆ ਘਰ ਦੀ, ਤੁਸੀਂ ਦੇਖ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ, ਮੈਨੇਜ ਬੜਾ ਵਧੀਆ ਤਰੀਕੇ ਨਾਲ ਕੀਤਾ ਹੋਇਆ। ਇੱਧਰ ਵੀ ਇਹਨਾਂ ਨੇ ਇੱਕ ਝੌਂਪੜੀ ਵਗੈਰਾ ਬਣਾਈ ਹੋਈ ਆ, ਜਿਹਦੇ ਵਿੱਚ ਆਪਣਾ ਇਹ ਸਮਾਨ ਵਗੈਰਾ ਕੋਈ ਰੱਖਦੇ ਹੋਣਗੇ ਜਾਂ ਆਪਣੇ ਜਾਨਵਰ ਰੱਖਦੇ ਹੋਣਗੇ, ਸਾਈਡ ਤੇ ਬਣਾਈ ਹੋਈ ਆ। ਤੇ ਬਹੁਤ ਵਧੀਆ ਮਾਹੌਲ ਆ, ਜਿੱਦਾਂ ਮਾਤਾ ਜੀ ਨੇ ਗੱਲਬਾਤ ਕੀਤੀ ਆ ਆਪਾਂ, ਮਾਹੌਲ ਬਹੁਤ ਵਧੀਆ, ਜਿੱਦਾਂ ਦਾ ਮਾਹੌਲ ਆਪਾਂ ਪੁਰਾਣੇ ਪੰਜਾਬ 'ਚ ਹੁੰਦਾ ਸੀ ਆਪਣੇ ਅਜੋਕੇ ਸਮੇਂ ਦੇ ਵਿੱਚ, ਉੱਦਾਂ ਦਾ ਮਾਹੌਲ ਇੱਥੇ ਆ ਕੇ ਲੱਗਦਾ ਆ। ਸੋ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਇੱਦਾਂ ਦੀ ਜਗ੍ਹਾ 'ਤੇ ਆਉਂਦੇ ਹਾਂ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ।
ਇੰਟਰਵਿਊ ਲੈਣ ਤੋਂ ਬਾਅਦ ਆਪਾਂ ਚੱਲ ਪਏ ਹਾਂ। ਹੁਣ ਡਾਇਰੈਕਟ ਤੁਹਾਨੂੰ ਆਪਾਂ ਜਿਹੜੇ ਪੁਰਾਤਨ ਖੂਹ ਆ ਉੱਥੇ ਲੈ ਕੇ ਜਾਵਾਂਗੇ ਦੋਸਤੋ। ਅਗਰ ਹੁਣ ਤੱਕ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਅਗਰ ਤੁਸੀਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਜ਼ਰੂਰ ਕਰਿਓ। ਮੈਂ ਤੁਹਾਨੂੰ ਰਸਤੇ ਵਿੱਚ ਰੁਕ ਕੇ ਜੰਗਲ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਮੇਰੇ ਵੀਰ ਭਰਾ ਕੀ ਕਹਿੰਦੇ ਆ ਸਾਡੇ ਪੰਜਾਬ ਦੇ ਵਿੱਚ ਜੰਗਲ ਨਹੀਂ ਹੈਗੇ ਜਾਂ ਪੰਜਾਬ 'ਚ ਜਾਨਵਰ ਨਹੀਂ ਹੈਗੇ। ਸੋ ਮੈਂ ਹੁਣ ਇੱਕ ਰਸਤੇ ਦੇ ਵਿੱਚ ਰੁਕਦਾ ਹਾਂ ਤੇ ਤੁਹਾਨੂੰ ਥੋੜ੍ਹੀ ਜਿਹੀ ਵਿਊ ਦਿੰਦਾ ਹਾਂ, ਥੋੜ੍ਹੀ ਸੀਨਰੀ ਦਿਖਾਉਣਾ, ਆਲੇ ਦੁਆਲੇ ਦਾ ਥੋੜ੍ਹਾ ਏਰੀਆ ਦਿਖਾਉਣਾ ਦੋਸਤੋ। ਲਓ ਜੀ, ਹੁਣ ਆਪਾਂ ਇਸ ਕਿਨਾਰੇ 'ਤੇ ਆਪਾਂ ਰੋਕਾਂਗੇ ਬਾਈਕ ਆਪਣੀ, ਰੋਕ ਕੇ ਇੱਥੋਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਲੇ ਦੁਆਲੇ ਦੀ ਜੋ ਸੀਨਰੀ ਆ, ਵਿਊ ਆ, ਆਪਾਂ ਦਿਖਾ ਦਿੰਦੇ ਤੁਹਾਨੂੰ। ਤੁਸੀਂ ਦੇਖ ਸਕਦੇ ਆ ਕਿੰਨਾ ਖੂਬਸੂਰਤ ਲੱਗ ਰਿਹਾ ਆ, ਧੁੱਪ ਚੜੀ ਹੋਈ ਆ ਤੇ ਕਿੰਨਾ ਖੂਬਸੂਰਤ ਲੱਗ ਰਿਹਾ ਏਰੀਆ। ਇਹ ਦੋਸਤੋ ਆਪਣੇ ਪੰਜਾਬ ਦਾ ਏਰੀਆ ਆ। ਸੋ ਮੇਰੇ ਭਰਾ ਕਈ ਕਹਿੰਦੇ ਸੀਗੇ ਵੀ ਸਾਡੇ ਪੰਜਾਬ 'ਚ ਤਾਂ ਜੰਗਲ ਹੀ ਨਹੀਂ ਬਚੇ। ਸੋ ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਵੀ ਇਹ ਸਾਡੇ ਪੰਜਾਬ ਦਾ ਏਰੀਆ ਆ, ਸਾਡਾ ਪੰਜਾਬ ਆ ਦੋਸਤੋ। ਤੇ ਸ਼ਿਵਨਾਥ ਜੀ ਆਪਾਂ ਨੂੰ ਮਿਲੇ ਰਸਤੇ 'ਚ, ਇਹਨਾਂ ਨੂੰ ਆਪਾਂ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ ਖੂਹ ਬਾਰੇ। ਸੋ ਉਹ ਖੂਹ ਕਿੰਨਾ ਕੁ ਪੁਰਾਣਾ ਜੀ?
ਇਹ ਕਾਫੀ ਪੁਰਾਣਾ ਹੈ, ਮਤਲਬ ਪਹਿਲੇ ਪੂਰ ਹੋ ਗਿਆ, ਪੁਰਾਣਾ ਹੈ ਨਾ, ਪੂਰ ਹੋ ਗਿਆ ਹੈ।
ਬਹੁਤ ਪੁਰਾਣਾ। ਠੀਕ ਹੈ ਜੀ,
ਬਾਅਦ 'ਚ ਫਿਰ ਮੰਦਰ ਦੀ ਇਹ ਡਿਵੈਲਪਮੈਂਟ ਕਰਦੇ ਰਹੇ ਨਾ, ਮੰਦਰ ਵੀ ਬਹੁਤ ਪੁਰਾਣਾ।
ਠੀਕ ਹੈ ਜੀ,
ਤਾਂ ਉਹ ਫਿਰ ਮੰਦਰ ਵਾਲੇ ਨੇ ਫਿਰ ਇਹਦੀ ਖੁਦਾਈ ਕਰਾਈ ਮੁੜ ਕੇ ਵਾਪਸ, ਤਾਂ ਫਿਰ ਪਾਣੀ ਮਤਲਬ ਇਹਦੇ 'ਚ ਆ ਗਿਆ।
ਠੀਕ ਹੈ।
ਤਾਂ ਉਹ ਫਿਰ ਇੱਥੇ ਦਾ ਮੰਦਰ ਵਾਸਤੇ ਇਹੀ ਯੂਜ਼ ਕਰਦੇ ਹੈ।
ਅੱਛਾ, ਮਤਲਬ ਕਿ ਮੰਦਿਰ ਵਾਸਤੇ ਯੂਜ਼ ਕੀਤਾ ਜਾਂਦਾ ਹੈ।
ਤਾਂ ਹਾਂਜੀ, ਬਹੁਤ, ਹਾਂ, ਖੂਹ ਬਹੁਤ ਪੁਰਾਣਾ।
ਬਹੁਤ ਪੁਰਾਣਾ, ਮਤਲਬ ਬਹੁਤ ਪੁਰਾ
ਉਹ ਇੱਕ ਉਹਦੇ ਪਰਲੀ ਸਾਈਡ ਹੈ, ਉਹ ਵੀ ਬਹੁਤ ਪੁਰਾਣਾ।
ਠੀਕ ਹੈ, ਠੀਕ ਹੈ।
ਉਹ ਵੀ ਮਤਲਬ ਹੈ ਨਹੀਂ ਸੋ ਪਹਿਲੇ, ਬਾਅਦ 'ਚ ਹੀ ਨਿਕਲਿਆ ਉਹ ਵੀ।
ਦੋ ਖੂਹ ਆ ਮਤਲਬ।
ਹਾਂ, ਬਣਿਆ ਬਣਾਇਆ ਥਾ ਉਹ ਤਾਂ ਬਣਿਆ, ਬਾਕੀ ਕੁਛ ਫਿਰ ਉਹਦਾ ਹੋਰ ਮਤਲਬ ਨਾ ਖੁਦਾਈ ਕਰਕੇ ਤੇ ਡੂੰਘਾ ਕੀਤਾ, ਤਾਂ ਉਹਦਾ ਵੀ ਪਾਣੀ ਫਿਰ ਮੰਦਰ ਵਰਤਦੇ ਰਹੇ।
ਅੱਛਾ, ਬਣਿਆ ਬਣਾਇਆ ਸੀਗਾ। ਠੀਕ ਹੈ, ਠੀਕ ਹੈ। ਪ੍ਰਾਚੀਨ ਖੂਹ ਹੀ ਕਹਿ ਸਕਦੇ ਹਾਂ ਆਪਾਂ।
ਹਾਂਜੀ, ਪ੍ਰਾਚੀਨ ਹੈ।
ਤੇ ਉਹ ਜਿਹੜਾ ਖੂਹ ਤੁਸੀਂ ਕਹਿੰਦੇ ਹੋ ਉਸ ਤੋਂ ਵੀ ਅੱਗੇ ਆ ਉਹ?
ਨਹੀਂ, ਸਾਹਮਣੇ ਬਿਲਕੁਲ।
ਅੱਛਾ, ਸਾਹਮਣੇ ਬਿਲਕੁਲ।
ਇਹ ਇੱਧਰ ਇਹ ਹੈ ਤਾਂ ਦੂਜੇ ਪਾਸੇ ਉਹ ਚੌ ਤੇ ਪਰਲੇ ਸਾਈਡ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਸੋ ਦੋਸਤੋ, ਜਿੱਦਾਂ ਕਿ ਇਹਨਾਂ ਨੇ ਦੱਸਿਆ ਆ, ਆਪਾਂ ਹੁਣ ਜਾਂਦੇ ਹਾਂ ਅੱਗੇ ਜਾ ਕੇ ਉਹ ਦੋਨੇ ਜਿਹੜੇ ਖੂਹ ਆ ਉਹ ਦੇਖਦੇ ਹਾਂ।
ਹਾਂ।
ਸੋ ਦੋਸਤੋ, ਜਿੱਦਾਂ ਕਿ ਬਜ਼ੁਰਗਾਂ ਨੇ ਹੁਣੇ ਦੱਸਿਆ ਵੀ ਖੂਹ ਬਹੁਤ ਪੁਰਾਣੇ ਆ। ਆਪਾਂ ਪਿੱਛੇ ਪਿੰਡ 'ਚ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ ਤੇ ਉੱਥੋਂ ਵੀ ਆਪਾਂ ਨੂੰ ਪਤਾ ਲੱਗਾ ਸੀਗਾ ਖੂਹ ਬਾਰੇ, ਖੂਹ ਬਾਰੇ ਤਾਂ ਬਰਮੀ ਬਾਰੇ ਪਤਾ ਲੱਗਾ ਸੀਗਾ। ਤੇ ਹੁਣ ਇੱਥੋਂ ਇਹਨਾਂ ਕੋਲੋਂ ਪਤਾ ਲੱਗਾ, ਇਹ ਕਹਿੰਦੇ ਦੋ ਖੂਹ ਆ। ਸੋ ਆਪਾਂ ਹੁਣ ਜਾ ਕੇ ਦੇਖਦੇ ਹਾਂ ਵੀ ਉਹ ਪੁਰਾਣੇ ਖੂਹ ਕਿਹੜੇ ਆ। ਹੁਣ ਦੋਸਤੋ ਥੋੜਾ ਖੱਡ ਜੀ ਵਾਲਾ ਏਰੀਆ ਆ ਗਿਆ ਆ, ਖੱਡ ਦੇ ਵਿੱਚ ਆ, ਆਲੇ ਦੁਆਲੇ ਤੁਸੀਂ ਦੇਖ ਸਕਦੇ ਪਹਾੜ ਆ। ਸੋ ਜਿੱਦਾਂ ਉਹਨਾਂ ਨੇ ਦੱਸਿਆ ਸੀ, ਆਪਾਂ ਅੱਗੇ ਵਧ ਰਹੇ ਹਾਂ, ਉਹ ਸਾਹਮਣੇ ਮੈਨੂੰ ਨਜ਼ਰ ਆ ਰਿਹਾ ਖੂਹ। ਸੋ ਦੋਸਤੋ ਪਹੁੰਚ ਗਏ ਆਪਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਣੇ ਆ ਉਹ ਬਰਮੀ ਤੇ ਉਹ ਜਿਹੜਾ ਪ੍ਰਾਚੀਨ ਜਿਹੜਾ ਪੁਰਾਤਨ ਖੂਹ ਆ, ਜਿਹਨੂੰ ਕਿ ਇੱਥੇ ਦੇ ਮੰਦਿਰ ਵਾਸਤੇ ਵੀ ਵਰਤਿਆ ਜਾਂਦਾ ਸੀ, ਪਾਣੀ ਲੋਕ ਵੀ ਭਰਦੇ ਹੋਣਗੇ ਉਸ ਟਾਈਮ ਦੇ। ਬਹੁਤ ਪੁਰਾਣਾ ਖੂਹ ਆ, ਬਜ਼ੁਰਗਾਂ ਨੇ ਦੱਸਿਆ। ਸੋ ਆਪਾਂ ਤੁਹਾਨੂੰ ਹੁਣ ਲਾਗੇ ਲੈ ਕੇ ਜਾਂਦੇ ਆ ਤਾਂ ਮੈਂ ਦਿਖਾਉਣਾ ਲਾਗੇ ਜਾ ਕੇ।
ਸੋ ਦਰਖਤ ਜਿਹੜਾ ਜਿੱਦਾਂ ਕਿ ਪਤਾ ਲੱਗਾ ਸੀ ਦਰਖਤ ਜਿਹੜਾ ਆ ਕੱਟ ਦਿੱਤਾ ਆ ਹੁਣ। ਸੋ ਖੂਹ ਦੀ ਵੀ ਹਾਲਤ ਇਦਾਂ ਦੀ ਆ, ਤੁਹਾਨੂੰ ਆਪਾਂ ਹੁਣ ਦਿਖਾ ਦਿੰਨੇ ਆ ਲਾਗੇ ਜਾ ਕੇ। ਆ ਬਰਮੀ ਵੀ ਤੁਸੀਂ ਦੇਖ ਸਕਦੇ ਆ, ਆਹ ਬਰਮੀ ਆ ਦੋਸਤੋ, ਤੇ ਆਹ ਨਾਲ ਹੀ ਇਹਦੇ ਖੂਹ ਆ, ਪ੍ਰਾਚੀਨ ਖੂਹ ਦੱਸਿਆ ਜਾਂਦਾ ਦੋਸਤੋ। ਆਹ ਖੂਹ ਆ ਜੀ, ਢੱਠ ਗਿਆ, ਜਿਹੜੀਆਂ ਦੀਵਾਰਾਂ ਆ ਖੂਹ ਦੀਆਂ ਉਹ ਢੱਠ ਗਈਆਂ, ਤੁਸੀਂ ਦੇਖ ਸਕਦੇ ਆ। ਜ਼ਿਆਦਾ ਤਾਂ ਮੈਂ ਲਾਗੇ ਨਹੀਂ ਜਾਊਂਗਾ, ਖਤਰਨਾਕ ਥੋੜਾ ਜਿਹਾ ਜ਼ਿਆਦਾ ਹੀ। ਸੋ ਆਹ ਖੂਹ ਆ ਜੀ, ਤੁਸੀਂ ਦੇਖ ਸਕਦੇ ਆ। ਆਲੇ ਦੁਆਲੇ ਸੁੰਨ ਮਸਾਨ ਆ ਜੀ। ਦਰਖਤ ਦੇਖੋ ਕਿੰਨਾ ਪੁਰਾਣਾ ਦਰਖਤ ਇਹਦੇ ਵਿੱਚ ਉੱਗਿਆ ਸੀਗਾ, ਜਿਹੜਾ ਕਿ ਖੂਹ ਨੂੰ ਪਾੜ ਕੇ, ਖੂਹ ਦੀਆਂ ਜਿਹੜੀਆਂ ਦੀਵਾਰਾਂ ਆ ਉਹਨੂੰ ਪਾੜ ਕੇ ਬਾਹਰ ਨਿਕਲ ਆਇਆ ਸੀ। ਤੇ ਹੁਣ ਜਿਹੜਾ ਆਪਣੇ ਆਪ ਟੁੱਟ ਚੁੱਕਾ ਆਪਣੇ ਭਾਰ ਦੇ ਨਾਲ ਹੀ। ਦੇਖਣ ਦੇ ਨਾਲ ਤਾਂ ਮੈਨੂੰ ਇਦਾਂ ਹੀ ਲੱਗਦਾ ਦੋਸਤੋ ਵੀ ਜਿਹੜਾ ਖੂਹ ਦਾ ਦਰਖਤ ਆ ਉਹ ਆਪਣੇ ਭਾਰ ਦੇ ਨਾਲ ਹੀ ਟੁੱਟ ਗਿਆ ਦੋਸਤੋ। ਤੁਸੀਂ ਦੇਖ ਸਕਦੇ ਆ, ਕੱਟਿਆ ਵੱਢਿਆ ਤਾਂ ਨਹੀਂ ਲੱਗਦਾ, ਇਹ ਆਪਣੇ ਭਾਰ ਦੇ ਨਾਲ ਹੀ ਇੰਨਾ ਵੱਡਾ ਹੋ ਚੁੱਕਾ ਸੀ ਅੰਦਰੋਂ ਹੀ, ਆਪਣੇ ਭਾਰ ਦੇ ਨਾਲ ਹੀ ਜਿਹੜਾ ਦਰਖਤ ਆ ਉਹ ਟੁੱਟ ਕੇ ਡਿੱਗ ਗਿਆ। ਤੇ ਆਹ ਬਰਮੀ ਆ ਦੋਸਤੋ ਲਾਗੇ ਨਾਗ ਦੇਵਤਾ ਦੀ ਪੁਰਾਣੀ ਬਰਮੀ ਦੇਖੋ। ਤੇ ਆਹ ਖੂਹ ਆ ਜੀ, ਇੱਕ ਖੂਹ ਹੋਰ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਲਾਗੇ ਜਾ ਕੇ। ਉਹਦੇ ਸਾਹਮਣੇ ਬਿਲਕੁਲ ਇੱਕ ਆ ਵੀ ਖੂਹ ਆ ਦੋਸਤੋ, ਇਹ ਵੀ ਪ੍ਰਾਚੀਨ ਖੂਹ ਹੀ ਆ, ਬਹੁਤ ਪੁਰਾਣਾ ਖੂਹ ਕਹਿ ਸਕਦੇ ਇਹਨੂੰ ਆਪਾਂ। ਇਹਦੇ ਵਿੱਚ ਨਲਕਾ ਲੱਗਾ ਹੋਇਆ ਤੇ ਕਿਸੇ ਟਾਈਮ ਤੇ ਮੋਟਰ ਦੇ ਨਾਲ ਇਹਦੇ ਚੋਂ ਪਾਣੀ ਕੱਢਦੇ ਹੋਣਗੇ। ਤੇ ਹੁਣ ਵੀ ਫਿਲਹਾਲ ਮੈਨੂੰ ਵਿੱਚ ਪਾਣੀ ਨਜ਼ਰ ਆ ਰਿਹਾ, ਸ਼ਾਇਦ ਤੁਹਾਨੂੰ ਦਿਸਦਾ ਕਿ ਨਹੀਂ, ਮੈਂ ਜ਼ੂਮ ਕਰਦਾ, ਉਹ ਤੁਸੀਂ ਦੇਖ ਲਓ, ਹਜੇ ਵੀ ਜਿਹੜਾ ਪਾਣੀ ਆ ਵਿੱਚ ਇਹਦੇ ਹੈਗਾ ਆ, ਤੁਸੀਂ ਦੇਖ ਸਕਦੇ ਆ। ਸੋ ਬਹੁਤ ਹੀ ਪੁਰਾਣੀ ਜਗ੍ਹਾ ਦੋਸਤੋ, ਆਪਣੇ ਪੰਜਾਬ ਦਾ ਹੀ ਇਹ ਏਰੀਆ ਆ, ਪੰਜਾਬ ਤੋਂ ਬਾਹਰ ਨਹੀਂ। ਸੋ ਬਹੁਤ ਹੀ ਪੁਰਾਣਾ ਖੂਹ ਆ ਦੋਸਤੋ ਇਹ, ਤੁਸੀਂ ਦੇਖ ਸਕਦੇ ਆ। ਇੱਕ ਖੂਹ ਤੁਹਾਨੂੰ ਉੱਧਰ ਦਿਖਾਇਆ ਆਪਾਂ। ਕਿਸੇ ਟਾਈਮ ਤੇ ਇਸ ਖੂਹ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀਗਾ, ਕਿਉਂਕਿ ਜਦੋਂ ਫੈਸਿਲਿਟੀ ਨਹੀਂ ਸੀ ਪਾਣੀ ਦੀ ਉਦੋਂ ਇਹਨਾਂ ਖੂਹ ਨੂੰ ਹੀ ਵਰਤਿਆ ਜਾਂਦਾ ਸੀਗਾ। ਇੱਕ ਇਹ ਸੀ, ਇੱਕ ਉਹ ਸੀ। ਉਹ ਖੂਹ ਦੇ ਢੱਠਣ ਤੋਂ ਬਾਅਦ ਉਹ ਤਾਂ ਬਹੁਤ ਹੀ ਪੁਰਾਣਾ ਦੱਸਿਆ ਜਾਂਦਾ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਤੇ ਉਸ ਤੋਂ ਬਾਅਦ ਇਹਦੀ ਉਸਾਰੀ ਕੀਤੀ ਗਈ ਸੀ ਇਸ ਖੂਹ ਦੀ। ਸੋ ਹੁਣ ਪਾਣੀ ਵਗੈਰਾ ਦਾ ਕਨੈਕਸ਼ਨ ਆ ਗਿਆ ਆ, ਫੈਸਿਲਿਟੀਆਂ ਬਹੁਤ ਮਿਲ ਚੁੱਕੀਆਂ, ਜਿਹਦੇ ਕਰਕੇ ਹੁਣ ਇਹਨੂੰ ਜਿਹੜਾ ਯੂਜ਼ ਨਹੀਂ ਕੀਤਾ ਜਾਂਦਾ। ਪਾਣੀ ਫਿਲਹਾਲ ਹੈਗਾ ਇਹਦੇ ਵਿੱਚ, ਪਰ ਇਸਤੇਮਾਲ ਨਹੀਂ ਕੀਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਆ ਖੂਹ ਜੀ, ਬਾਕੀ ਆਲੇ ਦੁਆਲੇ ਦਾ ਏਰੀਆ ਤੁਸੀਂ ਦੇਖ ਲਓ। ਇੱਥੇ ਮੈਨੂੰ ਮੋਰ ਵੀ ਨਜ਼ਰ ਆ ਰਹੇ ਸੀਗੇ, ਪਰ ਜਦੋਂ ਮੈਂ ਆਇਆ ਮੋਰ ਜਿਹੜੇ ਸੀ ਉਹ ਚਲੇ ਗਏ ਉੱਡ ਕੇ। ਇੱਕ ਵਾਰੀ ਫੇਰ ਦਿਖਾ ਦਿੰਨੇ ਆ ਜੀ।
ਹੁਣ ਕਰਦੇ ਹਾਂ ਦੋਸਤੋ ਵੀਡੀਓ ਦੀ ਸਮਾਪਤੀ। ਉਮੀਦ ਹੈ ਤੁਹਾਨੂੰ ਅੱਜ ਦੀ ਜਿਹੜੀ ਇਹ ਵੀਡੀਓ ਆ ਉਹ ਵਧੀਆ ਲੱਗੀ ਹੋਵੇਗੀ। ਪਿੰਡ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਆ। ਐਦਾਂ ਹੀ ਲਾਈਕ, ਸ਼ੇਅਰ ਤੇ ਸਪੋਰਟ ਕਰਦੇ ਰਹੋ ਦੋਸਤੋ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਦੋਸਤੋ, ਤੁਹਾਡੇ ਇੱਕ ਲਾਈਕ ਦੇ ਨਾਲ ਹੀ ਆਪਾਂ ਅੱਗੇ ਵਧਣਾ ਦੋਸਤੋ। ਸੋ ਵੀਡੀਓ ਨੂੰ ਲਾਈਕ ਦਿਓ, ਕਮੈਂਟ ਜ਼ਰੂਰ ਕਰਿਓ। ਹੁਣ ਤੁਹਾਨੂੰ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਐਦਾਂ ਦੀ ਹੀ ਕੋਈ ਇੰਟਰਸਟਿੰਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਪੋਰਟ ਦੇ ਨਾਲ ਆਪਣੇ ਅੱਜ ਅਠਾਈ ਉਨੱਤੀ ਹਜ਼ਾਰ ਸਬਸਕ੍ਰਾਈਬਰ ਹੋ ਗਏ ਆ। ਸੋ ਐਦਾਂ ਹੀ ਸਪੋਰਟ ਕਰਦੇ ਰਹੋ ਦੋਸਤੋ। ਬਹੁਤ ਬਹੁਤ ਤੁਹਾਡਾ thank you, ਬਹੁਤ ਬਹੁਤ ਧੰਨਵਾਦ।